ਪਤਾ ਨਹੀਂ ਲੈ ਹੁਣ ਕਿੱਧਰ ਟੱਪੀ ਹੈਗੀ। ਕੋਈ ਐ ਨਹੀਂ ਕੋਈ ਕੰਮ ਧੰਦਾ ਕਰ ਲਾ ਮਾੜਾ ਮੋਟਾ ਹੈ। ਤੜਕੀ ਨਹਾ ਲੈਂਦੀ ਹੈ, ਤੜਕੀ ਕੱਪੜੇ ਪਾ ਲੈਂਦੀ ਹੈ, ਕੋਈ ਕੰਮ ਦਾ ਨਹੀਂ ਧੰਦੇ ਦਾ ਨਹੀਂ। ਮੈਕਰੋ ਦਿੱਤਾ ਉਹ ਨਹੀਂ ਕਿਸੇ ਕੰਮ ਦਾ ਦਿੱਤਾ, ਜਮਾ ਸਸਤਾ ਲੈ ਕੇ ਦੇਤਾ, ਤਿੰਨ ਚਾਰ ਹਜ਼ਾਰ ਦਾ ਆਇਆ ਲੈ, ਦਸ ਦਸ ਬਾਰਾਂ ਬਾਰਾਂ ਹਜ਼ਾਰ ਦੇ ਵਧੀਆ ਆਉਂਦੇ ਆ। ਦੇਖ ਲਾ ਆਉਂਦੀ ਹੈ ਚੰਗਾ ਸੂਟ ਪਾਈ, ਹੁਣ ਕੱਢਿਆ ਪਾ ਲਿਆ ਕੱਢ ਕੇ। ਕੀ ਗੱਲ ਕੁੜੇ, ਦੂਜੇ ਲੀੜਿਆਂ ਨੂੰ ਕੀ ਹੋ ਗਿਆ ਹੁਣ ਤੂੰ ਆ ਚੱਕ ਕੇ ਪਾ ਲਿਆ ਏਡਾ ਭਾਰੀ ਸੂਟ?
ਕੀ ਕਿਉਂ ਬੇਬੇ ਉੱਚੇ ਹੋਈ ਜਾਂਦੇ ਸਾਰੇ, ਦੇਖ ਲੈਸਾਂ ਲਾ ਲਾ ਮੈਂ ਨੀਵੇਂ ਕਰ ਲਏ ਹੁਣ। ਕੀ ਕਰਾਂ ਹੁਣ, ਲੀੜੇ ਤਾਂ ਪਾਉਣੇ ਹੀ ਆ ਘਰੇ, ਹੁਣ ਹੈ ਹੀ ਨਹੀਂ ਲੀੜੇ ਫਿਰ ਮੇਰੇ ਕੋਲ।
ਤੇ ਫੇਰ ਨਾ ਫਿਰ ਉਹ ਤਾਂ ਐਂ ਪਾ ਕੇ ਤਰਪੀ ਜਿਵੇਂ ਕੋਈ ਤੂੰ ਵਿਆਹ 'ਚ ਜਾਣਾ ਹੁੰਦਾ ਹੈਗਾ, ਤੇ ਤੂੰ ਦੂਜੇ ਪਾ ਲਾ, ਸੂਤੀ ਸੂਟ ਪਾ ਲਾ, ਇਹ ਕਿਤੇ ਵਿਆਹ ਸ਼ਾਦੀ 'ਚ ਕੰਮ ਆ ਜਾਂਦਾ।
ਮੈਂ ਪਹਿਲਾਂ ਪਾਟੇ ਪਾਈ ਫਿਰਦੀ ਸੀ, ਹੁਣ ਪਾਟੇ ਤੋਂ ਲਾ ਕੇ ਅੱਜ ਹੀ ਪਾ ਲਿਆ, ਆਹ ਉੱਚਾ ਕਰ ਹੋਇਆ ਪਿਆ ਸੀ, ਲੈਸ ਜੀ ਲਾ ਕੇ ਪਾ ਲਿਆ ਮੈਂ। ਫੇਰ ਕਿੱਡੀ ਕੀ ਗੱਲ ਹੈ ਜੇ ਪਾ ਲਿਆ ਤਾਂ। ਬੇਬੇ ਤੂੰ ਆਈ ਕਰ, ਮੇਰੀ ਗੱਲ ਸੁਣ, ਦੋ ਸੂਟ ਹੀ ਲੈ ਦੇ ਮੈਨੂੰ ਵਧੀਆ ਵਧੀਆ ਸੋਹਣੇ ਜਿਹੇ।
ਛੂਟ ਨਾ ਕਿਤੇ ਮੈਂ ਤੈਨੂੰ ਕੁਝ ਹੋਰ ਲਿਆ ਜਾਇਆ ਕਰ, ਤੇਰੇ ਪਿਓ ਨੂੰ ਫੋਨ ਕਰ ਦੇ, ਲੈ ਕੇ ਦੇ ਦੂਗਾ।
ਹੈਂ, ਹਰੇਕ ਗੱਲ ਤੇ ਮੇਰੇ ਪਿਓ ਨੂੰ ਫੋਨ ਕਰਦੇ, ਕੀ ਗੱਲ ਹੈ ਬੇਬੇ?
ਹਾਂ ਫਿਰ ਹੁਣ ਕੀ ਗੱਲ, ਪੇਕੀ ਦਿੰਦੇ ਹੁੰਦੇ ਆ ਧੀਆਂ ਨੂੰ? ਕਿੰਨਾ ਕੁ ਦਿੱਤਾ ਪਹਿਲਾਂ ਤੇਰੇ ਪਿਓ ਨੇ? ਆ ਜਿਹੜੇ ਤੈਨੂੰ ਬਰੀ ਚ ਏਡੇ ਏਡੇ ਭਾਰੀ ਛੂਟ ਲਿਆ ਕੇ ਦਿੱਤੇ ਸੀ, ਐ ਪੱਟੀ ਮੇਸ ਕਰਤੀ, ਉਦੋਂ ਆਖਿਆ ਭਾਈ ਨੀਵੇਂ ਸਮਾ ਲਾ ਇਹਨਾਂ ਨੂੰ, ਉਹ ਤਾਂ ਇਹਦੇ ਨੇ ਝੁੱਗੀਆਂ ਬਰਮਾ ਕੇ ਬਹਿ ਗਈ ਗਿਟ ਗਿਟ ਦੀਆਂ।
ਨਹੀਂ ਬੇਬੇ, ਫਿਰ ਬਰੀ ਚ ਲੈ ਕੇ ਦਿੱਤੇ ਆ, ਫਿਰ ਹੁਣ ਤਾਂ ਮੇਰੀ ਗੱਲ ਸੁਣ, ਹੁਣ ਮੈਂ ਕਿਹੜਾ ਪੇਕਿਆਂ ਦੇ ਘਰੇ ਕੰਮ ਕਰਦੀ, ਕੰਮ ਤਾਂ ਇੱਥੇ ਹੀ ਕਰਦੀ ਆ। ਹੱਕ ਤਾਂ ਮੇਰਾ ਇੱਥੇ ਹੀ ਬਣਦਾ ਲੀੜਾਂ ਦਾ, ਭਾਵੇਂ ਮਹਿੰਗੇ ਬਣਾਓ ਭਾਵੇਂ ਸਸਤੇ ਬਣਾਓ, ਲੀੜੇ ਤਾਂ ਇੱਥੋਂ ਹੀ ਬਣਾਉਣੇ ਪੈਣਗੇ।
ਕੀ ਗੱਲ ਭਾਈ, ਕੰਮ ਤਾਂ ਸਾਰੀ ਉਮਰ ਮੈਨੂੰ ਵੀ ਕਰਦੀ ਨੂੰ ਹੋ ਗਏ ਇੱਥੇ, ਮੈਂ ਵੀ ਕੀਤੇ ਸੀ, ਮੇਰੇ ਪੇਕੀ ਦੇ ਕੇ ਹਜੇ ਤੱਕ ਪੇਕਿਆਂ ਦੇ ਪਾਉਂਦੀ ਆ। ਆਹ ਦੇਖ ਲੈ, ਮੇਰੇ ਪੇਕੇ ਦੇ ਕੇ ਗਏ ਸੀ ਸੂਟ, ਕੋਈ ਮੈਂ ਘਰੋਂ ਨਹੀਂ ਲਿਆਂਦਾ।
ਪਰ ਮੇਰੇ ਪੇਕੇ ਤਾਂ ਨੀ ਦਿੰਦੇ ਬੇਬੇ, ਤਾਂ ਤਾਂ ਮੈਂ ਸਾਰਾ ਦਿਨ ਇੱਥੇ ਪਿੱਟਦੀ ਆ, ਲੀੜੇ ਤਾਂ ਸੋਨੂੰ ਲਿਆ ਕੇ ਦੇਣਗੇ ਵੀ ਮਰਜ਼ੀ ਕਰ।
ਲੀੜੇ ਲੂੜੇ ਤਾਂ ਜਮਾ ਨਹੀਂ ਮਿਲਦੇ, ਮੈਂ ਤੈਨੂੰ ਦੱਸਾਂ, ਤੂੰ ਕੱਲੇ ਸੂਟਾਂ ਦੀ ਗੱਲ ਕਰਦੀ ਆ ਨਾ, ਐ ਕਰ ਤੇਰੇ ਪਿਓ ਨਾਲ ਗੱਲ ਕਰ, ਤੇਰੇ ਪਿਓ ਨੂੰ ਐ ਕਹਿ ਤੈਨੂੰ ਨਮਾਰੀ ਚੱਜ ਦੀ ਦੇ ਕੇ ਜਾਊਗਾ, ਖੜਖੜ ਕਰਦੀ ਤੇਰੀ ਨਮਾਰੀ।
ਹੁਣ ਕੱਲ ਤਾਂ ਹਨਾ ਮਾਈਕਰੋ ਦੇ ਕੇ ਗਏ ਲੈ ਕੇ ਬੇਬੇ, ਹੁਣ ਤੂੰ ਕਹਿੰਦੀ ਅਲਮਾਰੀ, ਇਹ ਗੱਲ ਕੀ ਲੋਟ ਆਉਂਦੀ ਬੇਬੇ ਰੋਜ਼?
ਨਾ ਮੈਕਰੋ ਕਿਹੜਾ ਉਹਨਾਂ ਨੇ ਕੋਈ ਬਾਹਲਾ ਮਹਿੰਗਾ ਲੈ ਕੇ ਦਿੱਤਾ, ਸਸਤਾ ਲਿਆ ਕੇ ਮੱਥੇ ਮਾਰਿਆ, ਦੋ ਤਿੰਨ ਹਜ਼ਾਰ ਦਾ ਜਮਾ, ਕੋਈ ਗੱਲ ਨਾ ਕਲੀ ਜਾਏਗਾ, ਕੋਈ ਕੰਪਨੀ ਦਾ ਨਹੀਂ ਵਾਸਤਾ ਨਹੀਂ।
ਫਿਰ ਵੀ ਜਿੰਨੀ ਕੋ ਉਹਨਾਂ ਦੀ ਪਹੁੰਚ ਸੀ ਉਹਨਾਂ ਕੁ ਉਹਨਾਂ ਨੇ ਲੈ ਕੇ ਦੇਤਾ, ਹੁਣ ਮੈਨੂੰ ਏਡਾ ਮਹਿੰਗਾ ਕਿੱਥੋਂ ਲੈ ਦੇਣ ਉਹ?
ਦੇਖ ਕਿਵੇਂ ਮਰਜ਼ੀ ਕਰ, ਨਮਾਰੀ ਦਾ ਕਹਿ ਦੇ ਤੇਰੇ ਪਿਓ ਨੂੰ, ਨਹੀਂ ਤਾਂ ਤੈਨੂੰ ਦੇ ਜੂ ਨਮਾਰੀ, ਨਹੀਂ ਵਿੱਚ ਪੰਜ ਚਾਰ ਸੂਟ ਪਾ ਕੇ ਦੇ ਜੂਗਾ ਖਾਲੀ ਨੂੰ। ਆਹ ਵਧੀਆ ਤਰੀਕਾ ਤੇਰਾ, ਹਿਸਾਬ ਨੇ ਮੰਗਣ ਦਾ, ਹਿਸਾਬ ਨਾਲ ਮੰਗ ਲਈ ਵੀ ਐਂ ਕਰ ਬਾਪੂ, ਨਹੀਂ ਤਾਂ ਮੈਨੂੰ ਨਮਾਰੀ ਦੇ ਜਾ, ਨਹੀਂ ਪੰਜ ਚਾਰ ਸੂਟ ਦੇ ਜੀ, ਖਾਲੀ ਨਾ ਛੱਡ ਕੇ ਜਾਈਂ, ਮੰਗਾ ਲਾ।
ਨਾ ਤਾਂ ਮੈਨੂੰ ਅਲਮਾਰੀ ਦੀ ਲੋੜ ਆ, ਨਾ ਮੈਨੂੰ ਲੀੜਿਆਂ ਦੀ ਲੋੜ ਆ, ਮੈਂ ਤਾਂ ਪਾਟੇ 'ਚ ਜਲੂਸ ਕੱਢੂ ਤੁਹਾਡਾ, ਪਰ ਨਾ ਮੈਂ ਅਲਮਾਰੀ ਮੰਗਾ ਮੇਰੇ ਪਿਓ ਤੋਂ। ਹੁਣ ਨੀ ਮੈਂ ਮੇਰੇ ਪਿਓ ਨੂੰ ਕਹਿੰਦੀ, ਬਥੇਰਾ ਤੁਹਾਡੀਆਂ ਸੁਣ ਸੁਣ ਕੇ ਮੈਨੂੰ ਵੀ ਹੁਣ ਉਹ ਚੱਕਣਾ ਹੀ ਪਿਆ ਹੱਥ, ਜਿੰਨਾ ਤੁਹਾਡੇ ਮੂਹਰੇ ਨੀਵੀਂ ਰਹਿੰਦੀ ਓਨੀ ਮੈਂ ਹੋਰ ਹੋਵਾਂਗੀ।
ਨੀਵੀਂ ਤਾਂ ਰਹਿਣਾ ਪਊ, ਨੀਵੀਂ ਤਾਂ ਅਸੀਂ ਤੈਨੂੰ ਕਰ ਲਾਂਗੇ, ਧੌਣ ਤੋਂ ਫੜ ਕੇ ਕਰਾਂਗੇ, ਜੋ ਤੇਰੀ ਫੜ ਕੇ ਗੁੱਤ ਕਮਾਈ ਆ ਜਾਣ ਦੇ ਜੱਗੇ ਨੂੰ, ਐ ਨੀ ਤੂੰ ਲੋਟ ਆਉਂਦੀ।
ਸੱਦ ਲੈ ਜੱਗੇ ਨੂੰ, ਜਮਾ ਨੀ ਮੈਂ ਹੁਣ ਤੁਹਾਡੇ ਛਿੱਤਰ ਖਾ ਲੂੰ, ਪਰ ਅਲਮਾਰੀ ਤੇ ਸੂਟ ਨੀ ਉੱਥੋਂ ਮੰਗਾਉਂਦੀ ਮੈਂ।
ਕੋਈ ਨੀ ਮੰਗਾਉਂਦੀ ਤਾਂ ਤੂੰ ਕੀ ਨੀ ਮੰਗਾਵਾਂਗੇ ਤਾਂ ਅਸੀਂ, ਤੂੰ ਦੇਖਦੀ ਜਾਈਂ ਕਿਵੇਂ ਆਉਂਦੇ ਆ।
ਹਾਂ,
ਜਿਵੇਂ ਪਹਿਲਾਂ ਮੈਕਰੋ ਆਇਆ ਨਾ, ਉਹ ਮੈਂ ਜਿਕਰੀ ਸਾਰਾ ਸਮਾਨ ਹੁਣ ਆਊਗਾ, ਜੇ ਮੈਂ ਜਿਕਰੀ ਲਿਆਉਣਾ ਪਊਗਾ, ਜੇ ਤਾਂ ਇੱਥੇ ਰਹਿਣਾ ਤਾਂ ਤਾਂ ਲਿਆਉਣਾ ਪਊਗਾ, ਨਹੀਂ ਯਾਰ ਪਿਓ ਦੇ ਬਾਹਰ ਕੇ ਭੱਜ।
ਦੇਖ ਲਿਆ ਫਿਰ। ਹਾਂ ਲਿਆਉਂਗੀ, ਜਿਵੇਂ ਮੈਂ ਕਰਵਾਇਆ ਉਹ ਵੀ ਅਲਮਾਰੀ ਆ ਜੂ।
ਕੀ ਕਹਿਣੀ ਐ?
ਮੰਗਾ ਲੂੰਗੀ ਕੋਈ ਨੀ ਅਲਮਾਰੀ ਵੀ ਮੈਂ ਕਿਹਾ।
ਫਿਰ ਮੰਗਾ ਲਈ, ਮੈਂ ਕਿਹੜਾ ਇਹ ਕਹਿੰਦੀ ਮੈਂ ਨਾ ਮੰਗਾ।
ਹਾਂ ਮੰਗਾਉਂਗੀ ਕੋਈ ਨੀ।
ਜਾ ਜਾ ਕੰਮ ਕਰ, ਮੈਂ ਬਾਹਲਾ ਨਾ ਬੋਲਿਆ ਕਰ ਮੇਰੇ ਨਾਲ।
ਹਾਂ ਬੋਲੋ ਨਾ ਇਹਦੇ ਨਾਲ ਬਾਹਲੀ ਨਾ, ਜਦੋਂ ਆਖੋ ਚੀਜ਼ ਪੇਕੇ ਤੋਂ ਮੰਗਾ ਲੈ, ਤੂੰ ਕਿੰਨਾ ਕੁ ਪੇਕੇ ਤੋਂ ਮੰਗਾਉਣੀ?
ਮੈਂ ਤੈਨੂੰ ਦੱਸਾਂ, ਬਾਹਲਾ ਬੋਲੇ ਨਾ ਮੇਰੇ ਮੂਹਰੇ ਗਿੱਜ, ਜਿਵੇਂ ਤੂੰ ਬੋਲੀ ਜਾਂਦੀ ਚਬਰ ਚਬਰ।
ਮੈਂ ਤਾਂ ਐਂ ਬੋਲਿਆ ਕਰੂ ਹੁਣ, ਬਥੇਰਾ ਚਿਰ ਚੁੱਪ ਰਹੇਂਗੀ।
ਜੇ ਐਂ ਬੋਲੇਗੀ ਨਾ, ਕੋਈ ਨਹੀਂ, ਆ ਜਾਂਦੇ ਮੁੰਡੇ ਨੂੰ, ਲਵਾਉਂ ਤੇਰੇ ਧੌਣ ਚ ਮੁੱਕੀਆਂ ਨੀ ਤੂੰ ਲੋਟ ਆਉਂਦੀ।
ਹਾਂ ਲਵਾ ਲਈ ਤਾਂ ਜਿਹੜੀ ਲਵਾਉਣੀ ਹੈ ਤੂੰ।
ਆਹੋ, ਚਾਂਬੜੀ ਗਈ ਲੈ, ਮੂਹਰੇ ਬੋਲਣ ਨਹੀਂ ਲੱਗੀ। ਮੈਕਰੋ ਕੀ ਲਿਆਤਾ ਜੀ ਵੀ ਲੱਗਿਆ ਈ ਇਹਦੇ ਤਾਂ। ਮੈਕਰੋ ਦੇਖ ਲਿਆਂਦਾ, ਗਾਂ ਬਾਹਲਾ ਮਹਿੰਗਾ ਲਿਆ ਕੇ ਦਿੱਤਾ, ਗੱਲਾਂ ਤਾਂ ਦੇਖ ਕਰਦੀ। ਕੋਈ ਗੱਲ ਨਹੀਂ, ਤੇਰੇ ਪਿਓ ਤੋਂ ਹੁਣ ਮੰਗਾ ਕੇ ਛੱਡਾਂਗੇ ਨੇ ਨਮਾਰੀ ਤੇ ਨਾਲੇ ਪੰਜ ਛੂਟ। ਜਿਹੜੇ ਛੂਟ ਮੰਗਦੀ ਆ ਨਾ, ਪਾਲਾ ਚੱਕ ਚੱਕ ਜਿਹੜੇ ਪਾਉਣੇ, ਦੇਖੀ ਜਾਈਂ ਹੁਣ ਤੇਰੇ ਪਿਓ ਕੋਲ ਹੀ ਆਉਣਗੇ ਜਿਹੜੇ ਆਉਣਗੇ।
ਨਾਲ ਤਾਂ ਕੰਮ ਕਰੀ ਚੱਲੋ, ਨਾਲੇ ਇਹਨਾਂ ਦਾ ਸੁਣੀ ਚੱਲੋ, ਨਾਲੇ ਅਖੇ ਪੇਕਿਆਂ ਤੋਂ ਚੀਜ਼ਾਂ ਮੰਗਾਓ। ਕੀ ਕਰਾਂ, ਸਾਰੀ ਉਮਰ ਥੱਕ ਜੇ ਮੇਰੇ ਪਿਓ ਮਾਂ ਪਿਓ ਤੋਂ ਦਿੰਦੇ, ਕਿੰਨਾ ਕੁ ਦੇਣ ਹੁਣ ਜੋ ਗਰੀਬ ਆ ਤਾਗੇ। ਆ ਆਉਂਦਾ ਚੜਿਆ ਹੁਣ ਇਹ ਵੀ ਪਤਾ ਨੀ ਕੀ ਬੋਲੂਗਾ।
ਕੋਠਾ ਸੰਭਰਿਆ ਜੀ?
ਹਾਂ ਸੁੰਬਰਤਾ।
ਅੱਛਾ, ਸਾਰਾ ਸੰਭਰਿਆ ਜੀ?
ਹਾਂ ਸਾਰਾ ਸੁੰਬਰਤਾ।
ਮੈਂ ਤੈਨੂੰ ਐਂ ਕਹਿੰਦਾ ਸੀ, ਚਾਹ ਦੀ ਘੁੱਟੀ ਕਰ ਲੈਂਦੀ, ਖੇਤ ਗੇੜਾ ਮਾਰਿਆ ਨਾ ਮੈਂ।
ਹਾਂ ਚਾਹ ਦੀ ਘੁੱਟ ਤੇ ਮੈਂ ਕਰ ਲੂੰਗੀ, ਪਹਿਲਾਂ ਮੇਰੀ ਗੱਲ ਸੁਣੋ।
ਹਾਂ,
ਮੈਂ ਜਿਸ ਗਰੀਬ ਤਾਂ ਘਰ ਦਿੱਤੀ ਆ, ਫਿਰ ਇਹ ਗੱਲ ਤਾਂ ਨਹੀਂ ਮੇਰੇ ਤੋਂ ਵੀ ਹਰੇਕ ਚੀਜ਼ ਹੀ ਮੰਗੀ ਜਾਣੀ ਆ। ਹੁਣ ਬੇਬੇ ਨੇ ਹੋਰ ਮੰਗ ਕਰਤੀ ਮੈਨੂੰ, ਕਹਿੰਦੀ ਆ ਕਿ ਹੁਣ ਤੂੰ ਅਖੇ ਅਲਮਾਰੀ ਲਿਆ ਕੇ, ਤੇਰੀ ਅਲਮਾਰੀ ਤੇ ਖੜਖੜ ਕਰੀ ਜਾਂਦੀ, ਅਲਮਾਰੀ ਲਿਆ ਲੱਕੜ ਦੀ, ਤੇ ਨਾਲੇ ਲਿਆ ਕੇ ਚਾਰ ਪੰਜ ਸੂਟ ਉੱਥੋਂ ਹੀ।
ਕੀ ਮੰਗ ਕਰਤੀ?
ਮੈਂ ਸੂਟ ਆਖੀ ਸੀ, ਮੈਂ ਕਿਹਾ ਬੇਬੇ ਸਾਰੇ ਉੱਚੇ ਹੋ ਗਏ, ਦੋ ਸੂਟ ਲੈ ਦੇ।
ਫਿਰ ਮੇਰੀ ਗੱਲ ਮੇਰੀ ਗੱਲ ਸੁਣ, ਬੇਬੇ ਨੇ ਤਾਂ ਫਿਰ ਤੇਰਾ ਫਾਇਦਾ ਹੀ ਕਰਿਆ, ਨਵਾਰੀ ਤਾਂ ਤੂੰ ਹੀ ਵਰਤੇਂਗੀ,
ਤੇ ਅਲਮਾਰੀ ਮੈਂ ਵਰਤੂੰਗੀ, ਫਿਰ ਮੈਂ ਪੁਰਾਣੀ ਵਰਤੀ ਤੇ ਜਾਂਦੀ ਹਾਂ, ਮੈਂ ਉਸੇ ਨੇ ਡੰਗ ਲਾ ਲੂੰਗੀ, ਪਰ ਮੇਰੇ ਪਿਓ ਕੋਲ ਪੈਸੇ ਨਹੀਂ ਹੈਗੇ।
ਫਿਰ ਟੌਰ ਬਣ ਜੂਗੀ ਆਪਣੀ ਜੇ ਨਵਾਰੀ 'ਚ ਤੇਰੇ ਸੂਟ ਹੋਣਗੇ।
ਟੌਰ ਬਣ ਜੂ, ਮੇਰੇ ਪਿਓ ਮਾਂ ਪਿਓ ਦਾ ਨਾ ਵੇਖਿਓ ਵੀ ਉਹ ਖੁੰਗਲ ਹੋਈ ਜਾਂਦੇ ਜਦੋਂ ਘਰੋਂ ਗਰੀਬ ਨੇ। ਤੂੰ ਤੁਹਾਡੀ ਟੌਰ ਤੁਹਾਡੀ ਟੌਰ ਜ਼ਰੂਰੀ ਹੈ।
ਸਾਡੀ ਟੌਰ ਨਹੀਂ, ਟੌਰ ਤੇਰੀ ਬਣੂਗੀ ਜਦੋਂ ਕੋਈ ਆਇਆ ਗਿਆ ਕੋਈ ਤੂੰ।
ਮੈਨੂੰ ਤਾਂ ਨਹੀਂ ਟੌਰ ਚਾਹੀਦੀ, ਪਰ ਮੇਰੇ ਮਾਂ ਪਿਓ ਤੋਂ ਵਾਰੀ ਵਾਰ ਤੁਸੀਂ ਜਨਮੋਗੇ। ਕੱਲ ਤੋਂ ਮਾਈਕਰੋ ਦੇ ਕੇ ਹਟੇ ਨੇ ਚਾਰ ਪੰਜ ਹਜ਼ਾਰ ਦਾ।
ਮੇਰੀ ਗੱਲ ਸੁਣ, ਜੇ ਤੈਨੂੰ ਬੇਬੇ,
ਮਾਂ ਬੋਲਦੀ ਆ ਉਹ ਤਾਂ ਦੋ ਹਜ਼ਾਰ ਦਾ, ਦੋ ਹਜ਼ਾਰ ਦਾ ਮਾਈਕਰੋ ਕਦੋਂ ਆ ਜਾਊਗਾ ਕੋਈ?
ਮੇਰੀ ਗੱਲ ਸੁਣ ਚੰਗਾ, ਤੂੰ ਬਾਹਲੀ ਜ਼ਬਾਨ ਨਾਲ ਲੜਾਇਆ ਲੜਾਇਆ ਕਰ ਮੇਰੇ ਨਾਲ। ਮੈਂ ਤੈਨੂੰ ਐਂ ਕਹਿੰਦਾ,
ਮੈਂ ਜ਼ਬਾਨ ਨਾਲ ਲੜਾਂ ਤਾਂ ਹੋਰ ਕੀ ਕਰਾਂ ਹੁਣ?
ਤੂੰ ਮੇਰੀ ਗੱਲ ਤਾਂ ਸੁਣ ਲੈ।
ਹਾਂ
ਜੇ ਮੈਂ ਤੈਨੂੰ ਕਹਿ ਤਾ ਬੇਬੇ ਨੇ, ਫਿਰ ਤੂੰ ਕਹਿ ਦੇ, ਅਹ, ਤੇਰੇ ਬਾਪੂ ਨੂੰ ਫੋਨ ਕਰ ਦੇ, ਫਿਰ ਛੱਡ ਜੂਗਾ। ਕਿੱਡੀ ਗੱਲ, ਨਮਾਰੀ ਕੋਈ ਬਾਹਲੇ ਪੈਸੇ ਦੀ, ਸਾਰੀ ਦਸ ਬਾਰਾਂ ਹਜ਼ਾਰ ਰੁਪਏ ਦੀ।
ਮੈਂ ਤਾਂ ਨਹੀਂ ਹੁਣ ਫੋਨ ਕਰਦੀ, ਨਾ ਮੈਂ ਨਹੀਂ ਹੁਣ ਫੋਨ ਕਰਦੀ, ਮੈਂ ਨਹੀਂ ਉਹਨਾਂ ਨੂੰ ਫੋਨ ਕਰਦੀ, ਇੱਕ ਵਾਰੀ ਵੀ ਨਹੀਂ ਕਰਦੀ ਹੈਗੀ ਹੁਣ ਤਾਂ ਮੈਂ ਉਹਨਾਂ ਨੂੰ।
ਕਿਉਂ ਕਰਦੀ ਕਿਉਂ ਨਹੀਂ?
ਨਾ ਨਾ ਉਹ ਕਿੱਥੋਂ ਦੇਣ, ਰੋਜ਼ ਲਿਆ ਲਿਆ ਤੁਹਾਨੂੰ ਪਤਾ ਕਿਹੜੇ ਹਾਲ ਨਾਲ ਅਗਲਾ ਟਾਈਮ ਪਾਸ ਕਰਦਾ ਹੁੰਦਾ।
ਮੇਰੀ ਗੱਲ ਸੁਣ,
ਤੁਸੀਂ ਤਾਂ ਰੋਜ਼ ਚੀਜ਼ਾਂ ਨੂੰ ਕਹਿ ਦਿੰਦੇ ਹੋ ਆਹ ਚੀਜ਼ ਲਿਆ ਲਿਆ ਵੱਡੀ ਵੱਡੀ ਚੀਜ਼, ਉਹ ਕਿੱਥੋਂ ਡਿਮਾਂਡਾਂ ਪੂਰੀਆਂ ਕਰਦਾ ਤੁਹਾਡੇ ਕੋਲ? ਹੁਣ ਜਿੰਨਾ ਕੁ ਦੇਤਾ ਉਹ ਤਾਂ ਤੁਹਾਨੂੰ ਆਏ ਸੀ, ਜਿੰਨਾ ਕੁ ਦਿੰਦੇ ਉਨਾ ਕੁ ਠੀਕ ਆ, ਉਦੋਂ ਮੰਗ ਲੈਂਦੇ, ਵਿਆਹ ਵੇਲੇ ਮੂੰਹ ਟੱਡ ਲੈਂਦੇ।
ਫਿਰ ਨਵਾਰੀ ਕਿਹਾ ਉਹ ਵੀ ਤੇਰੇ ਵਾਸਤੇ ਕਿਹਾ, ਕੋਈ ਗੱਡੀ ਤਾਂ ਕੋਈ ਕਿਹਾ ਨਹੀਂ ਤੈਨੂੰ, ਫਿਰ ਕੋਈ ਮੋਟਰਸਾਈਕਲ ਦੀ ਮੰਗ ਮੰਗ ਲਈ।
ਫਿਰ ਮੈਨੂੰ ਤਾਂ ਲੋੜ ਵੀ ਨਹੀਂ ਅਲਮਾਰੀ ਦੀ। ਨਾ ਮੈਂ ਮੋਟਰਸਾਈਕਲ ਆਖਿਆ, ਮੈਂ ਅਲਮਾਰੀ ਆਖਿਆ, ਅਲਮਾਰੀ ਦੀ ਮੈਨੂੰ ਲੋੜ ਨਹੀਂ ਹੈਗੀ, ਮੇਰੇ ਕੋਲ ਡੰਗ ਲਹੀ ਜਾਂਦਾ।
ਲਹੀ ਜਾਂਦਾ ਨੀਗਾ, ਜੇ ਬੇਬੇ ਨੇ ਕਹਿਤਾ ਤਾਂ ਲਿਆਉਣੀ ਪਊ। ਇਹ ਮੇਰਾ ਪੁੱਤ ਕਲੇਸ਼ ਹੋਈ, ਤੇਰੇ ਛਿੱਤਰ ਪੈਣਗੇ ਫਿਰ।
ਮੈਂ ਨਹੀਂ ਲਿਆਉਂਦੀ, ਨਾ ਮੈਂ ਮੈਂ ਛਿੱਤਰ ਖਾ ਲੂੰ ਪਰ ਅਲਮਾਰੀ ਨਹੀਂ ਮੈਂ ਲਿਆਉਂਦੀ।
ਚੱਲ ਮਾਰ ਕੁੱਤੇ ਦੀ ਮੌਤ, ਆਪੇ ਤੂੰ ਜਾਣੇ ਬੇਬੇ ਜਾਣੇ।
ਨਾ ਹੁਣ ਇਹ ਵੀ ਮਾਂ ਵੱਲ ਦਾ ਹੋਇਆਗਾ।
ਸਾਰੇ ਮੇਰੇ ਮਗਰ ਪਏ ਹੋਏ ਨੇ, ਕਦੇ ਉਹ ਲਿਆ ਕਦੇ ਉਹ ਲਿਆ। ਹੁਣ ਉਹ ਅਲਮਾਰੀ ਕਿੱਥੋਂ ਲਿਆ ਕੇ ਦੇ ਦੇਣ ਤੈਨੂੰ, ਜਦੋਂ ਕੱਲ ਤਾਂ ਉਹਨਾਂ ਨੇ ਉਹ ਬੋਲਦੀ ਹੈ ਬੇਬੇ, ਉਹ ਕਿ ਦੋ ਹਜ਼ਾਰ ਦਾ ਮਾਈਕਰੋ ਮਾਈਕਰੋ ਪੰਜ ਹਜ਼ਾਰ ਦਾ ਮਾਈਕਰੋ ਉਹਨਾਂ ਨੇ ਲੈ ਕੇ ਦਿੱਤਾ ਤੁਹਾਨੂੰ, ਅਜੇ ਦੋ ਹਜ਼ਾਰ ਦੱਸਦੀ ਤਿੰਨ ਹਜ਼ਾਰ ਘਾਟਾ ਪਾਉਂਦੀ ਤੁਹਾਨੂੰ। ਹੁਣ ਦਸ ਬਾਰਾਂ ਹਜ਼ਾਰ ਦੀ ਅਲਮਾਰੀ ਕਿੱਥੋਂ ਲੈ ਦੇਣ? ਨਾਲੇ ਅੱਜ ਕੱਲ ਟਾਈਮ ਹੈ ਵੀ ਬਾਰਾਂ ਹਜ਼ਾਰ ਦੀ ਅਲਮਾਰੀ ਤੇ ਵੀਹ ਪੱਚੀ ਹਜ਼ਾਰ ਤੋਂ ਅਲਮਾਰੀ ਘੱਟ ਨਹੀਂ ਆਉਂਦੀ ਹੈਗੀ। ਤੁਸੀਂ ਤਾਂ ਕਹਿ ਦਿੰਦੇ ਵੀ ਉਹ ਚੀਜ਼ ਲਿਆ ਉਹ ਚੀਜ਼ ਲਿਆ, ਪਰ ਮੈਂ ਤਾਂ ਨਹੀਂ ਹੁਣ ਕਹਿੰਦੀ ਆਦੇ ਪੇਕਿਆਂ ਨੂੰ, ਕੁਛ ਮਰਜ਼ੀ ਕਰੋ ਘਰੋਂ ਲਿਆਓ, ਮੈਂ ਤਾਂ ਛਿੱਤਰ ਖਾ ਲੂ ਪਰ ਤੁਹਾਡੇ ਹੁਣ।
ਲੈ ਉਹਨੂੰ ਦੱਸ ਕੇ ਜਾਵਾਂ। ਉਹ ਤੂੰ ਕੀ ਕਰਦੀ ਐ?
ਮੈਂ ਕੀ ਕਰਨਾ ਹੈ? ਤੈਨੂੰ ਡਿੱਕੀ ਜਾਂਦੀ ਬੈਠੀ ਵੀ ਕਰਦਾ ਕੀ ਫਿਰ ਲੱਛਣ ਜੇ ਤੜਕੇ ਦਾ।
ਉਹ ਮੈਂ ਤਾਂ ਭੋਗ ਤੇ ਜਾ ਕੇ ਆਉਣਾ।
ਹਾਂ, ਕਿਹਦੇ ਜਾਣਾ ਭੋਗ ਤੇ ਤੂੰ?
ਉਹ ਇੱਥੇ ਕੋਈ ਮੁੰਡਾ ਕਹਿ ਕੇ ਗਿਆ ਸੀ,
ਬੈਠ ਬੈਠ ਤੇ ਬਹਿ ਕੇ ਗੱਲ ਸੁਣ ਮੇਰੀ।
ਜਨਮ ਦਿਨ ਦੀ ਛਟੀ ਹੈਗੀ, ਮੈਂ ਤਾਂ ਉੱਥੇ ਜਾ ਕੇ ਆਉਣਾ।
ਅੱਛਾ, ਮੈਨੂੰ ਤਾਂ ਹੁਣ ਪਤਾ ਲੱਗਿਆ ਜਿਹੜਾ ਕੱਲ ਦੇ ਲੱਛਣ ਕਰਦਾ ਫਿਰਦਾ ਹੈ, ਤਾਂ ਹੀ ਕੱਲ ਦਾ ਕੇਸੀ ਨਾ ਤੈਂ।
ਉਹ ਫਿਰ ਜਾਣਾ ਸੀਗਾ ਭੋਗ ਤੇ, ਹੁਣ ਕੀ ਕਰਾਂ, ਫਿਰ ਜਾਣਾ ਹੀ ਪੈਂਦਾ ਹੈਗਾ ਜਦੋਂ ਬੰਦਾ ਕਹਿ ਕੇ ਜਾਂਦਾ ਹੈ।
ਹਾਂ, ਨਾ ਫਿਰ ਨਾ ਤੂੰ ਮੈਨੂੰ ਦੱਸਦਾ ਨਾ ਵੀ ਉਹਨਾਂ ਦੇ ਛਟੀ ਹੈਗੀ, ਜਲੇਬੀਆਂ ਪਕੌੜੇ ਤਾਂ ਤੂੰ ਖਾਦੇ ਨਹੀਂ ਜਾਣ, ਬਾਤ ਤਾਂ ਨਹੀਂ ਚਾਰ ਪਕੌੜੇ ਮੈਂ ਖਾਤਾ ਆਉਂਦੀ।
ਉਹ ਮੈਂ ਕੋਈ ਜਲੇਬੀਆਂ ਤੇ ਪਕੌੜਿਆਂ ਦਾ ਮਾਰਾ ਨਹੀਂ ਜਾਂਦਾ, ਉਹ ਮੈਂ ਤਾਂ ਐਂ ਜਾਂਦਾ ਚੱਲ ਮੂੰਹ ਮੱਥੇ ਲੱਗਦਾ ਮੁੰਡਾ ਤਾਂ ਜਾਣਾ ਪੈਂਦਾ।
ਮੈਨੂੰ ਪਤਾ ਹੀ ਹੈ ਸਾਰਾ, ਜਲੇਬੀਆਂ ਨਾਲ ਮਰਿਆ ਜਾਂਦਾ, ਉੱਥੇ ਚਾਰ ਜਲੇਬੀਆਂ ਖਾ ਕੇ ਆਏਗਾ। ਤੈਨੂੰ ਤਾਂ ਇਹ ਵੀ ਇਹ ਨਾ ਵਗ ਜੇ ਕਿਸੇ ਦੇ, ਮੈਨੂੰ ਤਾਂ ਜਾਣ ਦਿੰਦੇ ਹੀ ਨਹੀਂ।
ਉਹ ਲੈ ਜਦੋਂ ਕੋਈ ਲੰਗਰ ਪਾਣੀ ਬਣਾਉਂਦਾ ਫਿਰ ਅਗਲਾ ਖਾਣ ਪੀਣ ਵਾਸਤੇ ਹੀ ਬਣਾਉਂਦਾ ਹੈਗਾ, ਤੂੰ ਤਾਂ ਮਰੀ ਜਾਨੀ ਹੈਗੀ।
ਨਾ ਮੈਂ ਜਾਂਦੀ, ਮੈਂ ਪੰਜਾਹ ਰੁਪਏ ਦੇ ਕੇ ਡੰਗ ਲਾਇਆ ਆਉਂਦੀ, ਹੁਣ ਸੌ ਦਾ ਨੋਟ ਦੇ ਕੇ ਆਏਗਾ ਏਡਾ।
ਉਹ ਤੂੰ ਬੈਠੀ ਰਹਿ ਚੁੱਪ ਕਰਕੇ, ਰੁਪਈਆਂ ਦੇ ਸਾਰਾ ਦਿਨ ਲਾਲਚ ਕਰੀ ਜਾਨੀ ਐ।
ਆਹੋ, ਰੁਪਈਆਂ ਦਾ ਲਾਲਚੀ ਹੁੰਦਾ ਹੈ। ਇੱਕ ਤਾਂ ਉਹ ਤੇਰੀ ਨੂੰਹ ਗਰੀਬ ਕਰਦੀ ਐ, ਉੱਤੋਂ ਤੂੰ ਦਾਤਾ ਬਣਿਆ ਫਿਰਦਾ ਵੰਡਣ ਨੂੰ।
ਉਹ ਸਾਰਾ ਦਿਨ ਗਰੀਬ ਗਰੀਬ ਨਾ ਤੂੰ ਕਿਹਾ ਕਰ, ਐ ਨਹੀਂ ਕਹਿੰਦੇ ਹੁੰਦੇ, ਮਾੜਾ ਮੋਟਾ ਅਕਲ ਨੂੰ ਹੱਥ ਮਾਰਿਆ ਕਰ।
ਹਾਂ, ਨਾ ਨਾ ਹੋਰ ਮੈਂ ਕਹਿਣਾ ਵੀ ਅਮੀਰਾਂ ਦੀ ਕੁੜੀ ਦਾ ਰਿਸ਼ਤਾ ਲਿਆ, ਜਦੋਂ ਗਰੀਬਾਂ ਦੀ ਦਾ ਲਿਆ, ਗਰੀਬਾਂ ਦੀ ਵਜੋਂ ਤਾਂ।
ਤੂੰ ਐਡੀ ਕਿੱਡੀ ਕਮੀਰ ਹੈਗੀ ਗਰੀਬਾਂ ਦੀ ਵੱਜੂਗੀ, ਤਾਂ ਹੀ ਤਾਂ ਫਿਰ ਤੂੰ ਛਿੱਤਰ ਖਾਣ ਵਾਲੀਆਂ ਗੱਲਾਂ ਕਰਦੀ ਐ ਸਾਰਾ ਦਿਨ, ਅੱਗੇ ਮੂੰਹ ਨੀ ਬੋਲਦੀ ਤੂੰ।
ਆਹੋ, ਨਾ ਮੈਂ ਕਿਉਂ ਕਰਦੀ ਆ ਛਿੱਤਰ ਖਾਣਾ ਗਾ? ਛਿੱਤਰ ਤਾਂ ਸੋਡੇ ਲਾਉਣ ਵਾਲੇ ਨੂੰ ਸਹੁਰੇ ਦੇ ਦੋਨਾਂ ਦੇ।
ਉਹ ਤੂੰ ਮੈਥੋਂ ਕਦੇ ਹੋਣੀ ਨਾ ਖੁੰਡੀਆਂ ਖਾ ਲਈ, ਮੈਂ ਤੈਨੂੰ ਗੱਲ ਦੱਸਾਂ।
ਹਾਂ,
ਮੈਂ ਜਾਂਦਾ ਤਾਂ ਭੋਗ ਤੇ ਸੀ, ਮੈਂ ਚੱਲ ਕਾਹਨੂੰ ਬੋਲਣਾ ਹੈਗਾ, ਤੂੰ ਬੋਲੀ ਜਾਨੀ ਐ ਬੋਲੀ ਜਾਨੀ ਐ ਕੋਈ ਤੂੰ।
ਕੁੰਡੀਆਂ ਲਾ ਕੇ ਤਾਂ ਦੇਖਾ। ਅੱਛਾ, ਬੋਲਾਂ ਨਾ ਮੈਂ ਮੜਾ ਜਿਹਾ ਲੱਗਦਾ ਰਿਹਾ ਖੁੰਡੀ ਨੇੜੇ।
ਹਾਂ ਆ ਗਈ ਇਹ ਵੱਡੀ
ਹਾਂ, ਜਿਆਦੇ ਆ ਗਿਆ ਇਹ ਵੱਡਾ ਉਹ ਨੰਬਰਦਾਰ ਤਾਂ ਤੂੰ ਬਣਦਾ ਹੈ।
ਨੰਬਰਦਾਰ ਨਹੀਂ ਬਣੀ ਰਹਿੰਦੀ ਐ ਸਾਰਾ ਦਿਨ। ਫਿਰ ਤੂੰ ਵਗ ਜਾ ਚੰਗਾ, ਮੈਂ ਨਹੀਂ ਜਾਂਦਾਗਾ।
ਵਗਦਾ ਨੀ ਮੈਂ ਤੜਕੇ ਦਾ ਤਾਂ ਕਿਹਾ ਨੀ ਮੈਨੂੰ, ਹੁਣ ਸਾਰੀਆਂ ਆਂਦੜਾਂ ਮੈਂ ਕਿਹੜਾ ਵਗ ਜਾਣਗੀਆਂ।
ਤੇਰਾ ਤਾਂ ਕਿਹਾ ਨਹੀਂਗਾ, ਹੁਣੀ ਜਾਣਗੇ ਸਾਰੇ।
ਜਾ ਜਾ, ਤੁਰਦਾ ਲੱਗ ਵਗ ਜਾ, ਮੈਂ ਨਹੀਂ ਜਾਂਦੀ।
ਆਹੋ ਮੈਂ ਮੈਂ ਗੱਲਾਂ ਪਾਈ ਜਾਂਦੀ ਆ, ਫਿਰ ਤੂੰ ਬੋਲਦੀ ਕਿਉਂ ਸੀਗੀ?
ਤੂੰ ਜਾ ਜਾ ਬੱਚਾ ਆ, ਫਿਰ ਜਾਇਆ ਹੁਣ, ਹੁਣ ਤਾਂ ਕਹਿਦਾ ਵੀ ਵਗ ਜਾ, ਹੁਣ ਕੀ ਪੈਰੀਂ ਹੱਥ ਲਾਵਾਂ ਤੇਰੇ?
ਉਹ ਤੂੰ ਚੁੱਪ ਕਰਕੇ ਆਪਦਾ ਦਿਹਾੜਾ ਕੱਢ ਲੈ, ਐਵੇਂ ਨਾ ਕਲੇਸ਼ ਕਰਿਆ ਕਰ, ਮੇਰੀ ਨੂੰਹ ਨੂੰ ਨਾ ਕੁਛ ਬੋਲੀ ਜਾਈਂ ਤੂੰ ਹੁਣ।
ਹੋਰ ਕਲੇਸ਼ ਮੈਂ ਕਰਦੀ ਆ, ਤੇਰੀ ਨੂੰਹ ਤਾਂ ਬੜੀ ਚੰਗੀ ਐ।
ਆਹੋ ਤੇਰੇ ਤਾਂ ਹੁੱਜਾਂ ਲਾਉਣ ਵਾਲੀਆਂ ਨੇ ਗੀਆਂ।
ਦੇਖ ਕਿਵੇਂ ਖੁੰਡੀਆਂ ਮਾਰਦਾ, ਸ਼ਰਮ ਨਹੀਂ ਮੰਨਦਾ ਹਜੇ, ਐਡੀ ਉਮਰ 'ਚ ਖੁੰਡੀਆਂ ਚੱਕਦਾ ਨਹੀਂ ਮੇਰੇ ਕੰਨੀ ਸਰਿਆ ਪਿਆ। ਕੋਈ ਨੀ, ਤੂੰ ਜਾ ਸਹੀ ਭੋਗ ਵਾਲਿਆਂ ਦੇ, ਇਹਨੂੰ ਤਾਂ ਅਸੀਂ ਕਰਾਂਗੇ ਸਿੱਧੀ। ਉਹ ਫਿਰਦੀ ਕਿਹੜੇ ਵੇਲਿਆਂ ਦੀ ਝਾੜੂ ਲਾਉਂਦੀ। ਕੋਈ ਨੀ, ਜੱਗਾ ਵੀ ਇੱਧਰ ਪਤਾ ਨਹੀਂ ਇੱਧਰ ਵਗ ਗਿਆ, ਪਤਾ ਨਹੀਂ ਇੱਧਰ ਟੱਪ ਗਿਆ। ਉਹ ਜਾਓ ਪਿਓ ਵਰਗਾ, ਉਹ ਨੀ ਘਰੇ ਖੜਦਾ। ਆ ਜੇ ਨਾ ਇਹਦੇ ਦੋ ਧੌਣ ਚ ਮੁੱਕੀਆਂ ਲਵਾ ਕੇ, ਇਹਨੂੰ ਤਾਂ ਅੱਜ ਮੈਂ ਸਿੱਧੀ ਕਰੂੰ। ਜਵਾਕ ਜਾਂ ਪਤਾ ਨਹੀਂ ਕਿੱਥੇ ਐ, ਐ ਨੀ ਪਤਾ ਕਿਤੇ ਫੋਨਾਂ ਤੇ ਬਿਠਾ ਰੱਖਿਆ ਹੋਵੇ, ਉਹਨੂੰ ਦੇਖਦੀ ਆ। ਲੈ ਖੁਸ਼ੀ, ਬੇਰ ਖਾ ਲਾ। ਨਾ ਬੇਰ ਤਾਂ ਤੂੰ ਖਾਂਦਾ ਨਹੀਂ ਆ, ਮੋਬਾਈਲ ਨੇ ਪੱਟਿਆ ਪਿਆ ਸਾਰਾ ਦਿਨ। ਤੇਰੀ ਮਾਂ ਨੇ ਫੋਨ ਦੇ ਰੱਖਿਆ ਤੇ ਨਾ ਫੋਨ ਫੜਾ ਉਰੇ ਮੈਨੂੰ, ਫੜਾ ਮੋਬਾਈਲ ਉਰੇ। ਕਿੱਥੇ ਫੜਾਉਣਾ ਮੋਬਾਈਲ ਨਾਲ? ਤਾਂ ਉਹੀ ਗੱਲ, ਜਵਾਕ ਪੱਟ ਰੱਖਿਆ ਗਾ ਸਾਰਾ ਦਿਨ ਮੋਬਾਈਲ ਮੂਹਰੇ ਦੇ ਲਾ ਕੇ ਰਾ- ਲਾਈ ਰੱਖਦੀ ਆ ਉਹਦੇ। ਕੋਈ ਜਵਾਕ ਖੇਡੇ, ਕੋਈ ਸਕੂਲ ਜਾਵੇ। ਹੈਂ। ਹੁਣ ਇਹ ਪੜਨ ਵਾਲੇ ਜਿਹੜੇ ਜਵਾਕ ਸਾਰੇ ਸਕੂਲ ਲਾਤੇ, ਇਹ ਦੇਖ ਲਾ ਬਿਠਾ ਰੱਖਿਆ ਘਰੇ।
ਬੇਬੇ।
ਹਾਂ, ਆ ਦੇਖ ਲੈ ਭਾਈ, ਆ ਜਵਾਕ ਜਮਾ ਪੱਟਿਆ ਪਿਆ ਫੋਨ ਨੇ, ਸਾਰਾ ਦਿਨ ਫੋਨ ਦੇਖੀ ਜਾਂਦਾ, ਇਹਦੀ ਨਿਗਾਹ ਘਟ ਜੂਗੀ।
ਉਹਦੇ ਹੋਰ ਉਹੀ ਤਾਂ ਗੱਲ ਹੈ, ਮੈਂ ਮੈਂ ਤਾਂ ਬਥੇਰਾ ਕਹਿਣਾ, ਜਦੋਂ ਮੈਂ ਬਾਹਰ ਨੂੰ ਬਾਈ ਨਾਲ ਚੱਕ ਕੇ ਫੋਨ ਫੜਾ ਦਿੰਦੀ ਲੈ ਇਹਨੂੰ।
ਹੈ ਫੋਨ ਫੜਾਉਣ ਦੀ ਇਹਨੇ ਲਾਇਆ ਫੋਨਾਂ ਤੇ, ਪੁੱਠੇ ਕੰਮ ਤਾਂ ਉਹ ਕਰਦੀ ਹੈ ਜਿੰਨੇ ਕਰਦੀ ਹੈ।
ਬੇਬੇ ਚਾਹ ਚੂਹ ਦੀ ਘੁੱਟ ਨਹੀਂ ਬਣਾਈ?
ਮੈਨੂੰ ਕੀ ਪਤਾ, ਹੁਣ ਤੇਰੀ ਬਹੂ ਨੂੰ ਪਤਾ ਹੋਊ, ਚਾਹ ਉਹਨੂੰ ਪੁੱਛ।
ਮੈਂ ਆਖਿਆ ਉਹ ਤਾਂ ਮੇਰੇ ਚਾਰੇ ਚੱਕ ਕੇ ਪਈ
ਚਾਰੇ ਚੱਕ ਕੇ ਤਾਂ ਪੈਣੀ ਹੈ। ਕੀ ਗੱਲ ਭਾਈ? ਮੈਂ ਉਹਨੂੰ ਐ ਆਖਿਆ ਸੀ ਵੀ ਤੇਰੇ ਪਿਓ ਨੂੰ ਐ ਕਹਦੇ ਨਮਾਰੀ ਨੂੰ, ਦੱਸਤਾ ਤੈਨੂੰ?
ਨਮਾਰੀ। ਹਾਂ ਮੈਂ ਦੱਸਦਾ, ਮੈਂ ਕਿਹਾ ਬਥੇਰਾ ਕਿਹਾ, ਮੈਂ ਆਖਿਆ ਮੈਂ ਕਿਹਾ ਨਮਾਰੀ ਮੰਗੀ ਹੈ, ਕੋਈ ਮੋਟਰਸਾਈਕਲ ਦਾ ਮੰਗਿਆ ਨਹੀਂਗਾ ਹੈ, ਤੇ ਮੈਂ ਨਹੀਂ ਲਿਆਉਂਦੀ ਐ ਫਲਾਣਾ ਤਾਂ ਖਾਸਾ ਮੇਰੇ ਨਾਲ ਬਾਹਲੀ ਬਹਿਸ ਕਰੀ।
ਹਾਂ ਹਾਂ ਹਾਂ
ਹੁਣ ਤੈਨੂੰ ਮੈਂ ਕੀ ਦੱਸਾਂ ਸਾਰੀ ਗੱਲਬਾਤ।
ਨਾ ਫਿਰ ਐਂ ਜੇ ਬਹਿਸਾਂ ਕਰਦੀ ਐ ਕਰ, ਐ ਨੀ ਇਹ ਲੋਟ ਆਉਂਦੀ। ਨਿੱਕੀਆਂ ਮੋਟੀਆਂ ਮੰਗਾਂ ਤਾਂ ਆਪਾਂ ਮੰਗ ਮੰਗ ਵਾਧੂ ਥੱਕ ਗਏ, ਤੇ ਨਾ ਇਹ ਕੋਈ ਚੱਜ ਦੀ ਨਿੱਕੀ ਮੋਟੀ ਲਿਆਉਂਦੀ।
ਹਾਂ
ਐ ਕਰ, ਉਹਨੂੰ ਐ ਕਹਿ ਵੀ ਲੱਖ ਰੁਪਈਆ ਚਾਹੀਦਾ ਮੈਨੂੰ ਮੋਟਰ ਵਾਸਤੇ, ਜਾਂ ਤੇਰੇ ਪਿਓ ਨੂੰ ਕਹਿ।
ਹਾਂ ਵੀ ਇਹ ਮੋਟਰ ਲਵਾਉਣੀ ਹੈ ਖੇਤ, ਆਪਾਂ ਆਪਾਂ ਕਿਹੜਾ ਲਵਾਉਣੀ ਹੈ।
ਹਾਂ, ਮੋਟਰ ਲਵਾਉਣੀ ਐ, ਹੋਰ ਹੁਣ ਆਪਾਂ ਭਰਨੇ ਐ ਕਹਿ, ਜਾਂ ਕਹਿ ਉਹਨੂੰ ਝਾੜੂ ਜਾਂ ਫੜ ਉਹਦਾ ਝਾੜੂ ਤਾਂ ਉਹਦਾ ਸਾਰਾ ਦਿਨ ਨੀ ਲੋਟ ਆਉਂਦਾ, ਕਹਿ ਉਹਨੂੰ।
ਹਾਂ ਮੈਂ ਕਹਿਣਾ ਫਿਰ।
ਦੇਖਦੀ ਆ ਹੁਣ ਮੁੰਡਾ ਕਹਿੰਦਾ ਕਿ ਨਾ ਮੰਨਦੀ ਹੈ ਕਿ ਨਾ। ਜੇ ਨਾ ਮੰਨੀ ਨਾ, ਫੜ ਕੇ ਬਾਂਹ ਦੀ ਅੱਜ ਬਾਹਰ ਕੱਢਾਂਗੇ। ਅੱਜ ਬੁੜਾ ਵੀ ਹੈ ਨੀ, ਅੱਜ ਲੋਟ ਆਊਗੀ ਇਹ। ਅੱਜ ਤਾਂ ਉਹ ਗਿਆ ਹੋਇਆ ਤੜਕੇ ਦਾ ਭੋਗ ਤੇ ਗਿਆ ਹੋਇਆ, ਉਹ ਕਿਹੜਾ ਹਜੇ ਆਉਂਦਾ ਹੈਗਾ। ਜਦੋਂ ਨੂੰ ਆਊਗਾ ਉਦੋਂ ਤਾਂ ਇਹਦਾ ਕੰਮ ਨਿਬੇੜ ਜਾਂਗੇ ਅਸੀਂ। ਸਮਾਰ ਕੇ ਲਾਈ ਦੋ ਧੌਣ ਚ ਜੇ ਨਾ ਮੰਨੀ।
ਪਾਲੀ ਮੇਰੀ ਗੱਲ ਸੁਣ, ਸੁੰਬਰ ਤਾਂ ਫੇਰ ਲਈ, ਪਹਿਲਾਂ ਮੇਰੀ ਗੱਲ ਸੁਣ।
ਹਾਂ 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 ਹੂੰ ਹਾਂ ਕਿਉਂ?
ਮੈਂ ਤੈਨੂੰ ਐਂ ਕਹਿੰਦਾ ਸੀ, ਚਾਹ ਤਾਂ ਨਹੀਂ ਬਣਾਈ, ਤੂੰ ਐਂ ਕਰ ਹੁਣ ਬੱਸ ਚੜ, ਤੇਰੇ ਪਿਓ ਕੋਲੇ ਜਾ, ਆਪਾਂ ਨਾ ਸੂਰਜ ਵਾਲੀ ਮੋਟਰ ਲਾਉਣੀ ਹੈ ਖੇਤ, ਤੇ ਆਪਾਂ ਨੂੰ ਲੱਖ ਕੁ ਰੁਪਈਆ ਚਾਹੀਦਾ।
ਹਾਂ ਫੇਰ ਉਹ ਮੇਰੇ ਪਿਓ ਕੋਲ ਜਾ ਕੇ ਮੈਂ ਕੀ ਕਰਾਂ?
ਪੈਸੇ ਲਿਆ, ਹੋਰ ਕੀ ਕਰੇ।
ਉਹਨਾਂ ਕੋਲ ਕਿੱਥੋਂ ਆ ਗਏ ਪੈਸੇ? ਉਹ ਤਾਂ ਛੋਟੀਆਂ ਛੋਟੀਆਂ ਮੰਗਾਂ ਤਾਂ ਮਸਾਂ ਪੂਰੀਆਂ ਕਰਦੇ ਨੇ। ਨਾ ਇਹ ਕੀ ਕਰਦੇ ਆ?
ਜਿਹੜੇ ਗੱਲ ਸੁਣ, ਚੱਲ ਨਿਕਲ ਬਸ, ਜਾ ਨਿਕਲ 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 ਨਿਕਲ, ਚੱਲ ਚੱਲ ਚੱਲ।
ਨਾ ਨਾ ਮੇਰੇ ਪਿਓ ਤੋਂ ਮੰਗਾਂ ਨਾ ਕਰੋ ਤੁਸੀਂ। ਆਏ, ਆਏ, ਛੱਡ ਦੋ ਮੈਨੂੰ, ਛੱਡ ਦੋ।
ਮੇਰੀ ਗੱਲ ਸੁਣ, ਮੇਰੀ ਗੱਲ, ਖੜੀ ਹੋ ਖੜੀ ਹੋ ਖੜੀ ਹੋ ਹੋ ਖੜੀ ਹੋ ਖੜੀ, ਹਾਂ ਖੜੀ ਹੋ।
ਨਾ ਕਿਉਂ ਛੱਡ ਦਈਏ? ਕਾਹਤੋਂ ਛੱਡ ਦਈਏ? ਕੀ ਗੱਲ? ਕੀ ਤੇਥੋਂ ਅਸੀਂ ਜਹਾਜ਼ ਮੰਗ ਲਿਆ? ਤੈਨੂੰ ਲੱਖ ਰੁਪਈਏ ਨੂੰ ਕਿਹਾ, ਤੂੰ ਬਾਹਰ ਆ ਕੇ ਜਲੂਸ ਕੱਢਦੀ, ਮੈਂ ਇੱਥੇ ਕੋ ਆਉਂਦਾ ਜਾਂਦਾ ਅਜੇ ਹੈ।
ਹਾਂ ਹੱਥ ਬੰਨ ਕੇ ਨਾ ਡ- ਡਰਾਮਾ ਜਾਂ ਨਾ ਕਰ, ਜੇ ਆਂਢੀ ਗੁਆਂਢੀ ਆ ਜਾਣਗੇ।
ਖੜੀ ਹੋ ਜਾ, ਮੈਂ ਚੁੱਪ ਕਰਕੇ।
ਮੈਂ ਤਾਂ ਪੇਕੀ ਨਹੀਂ ਆਂਦੀ, ਮੈਂ ਇੱਥੇ ਹੀ ਬੈਠੀ ਆਂ, ਮੈਂ ਨੀ ਜਾਂਦੀ।
ਇੱਥੇ
ਹਾਂ ਖੜੀ ਹੋ,
ਉਹਨਾਂ ਕੋਲ ਹੈ ਹੀ ਨਹੀਂ ਜਦੋਂ ਇੰਨੇ ਪੈਸੇ, ਉਹ ਕਿੱਥੇ ਲਿਆ ਦੇਣ ਸਾਨੂੰ।
ਕਿੰਨਾ ਕੁ ਚਿਰ ਬੈਠੇਂਗੀ ਤੂੰ? ਐਂ ਕਰ, ਖੜੀ ਹੋ ਕਰ, ਖੜੀ ਜੱਗੇ ਨੂੰ ਪਾ ਇੱਧਰ ਡੰਡੀ।
ਚੱਲ ਖੜੀ, ਚੱਲ ਚੱਲ ਉਧਰ ਚੱਲ, ਉਧਰ ਚੱਲ, ਚੱਲ ਤੁਰਦੀ ਲੈ।
ਚੱਲ ਚੱਲ ਜਾ, ਤੁਰਦੀ ਲੱਗ ਜਾ।
ਜੇ ਮੁੜ ਕੇ ਆਈਆਂ ਤਾਂ ਜਾ
ਹਾਂ
ਮੈਂ ਨਹੀਂ ਜਾਂਦੀ, ਮੈਂ ਤਾਂ ਇੱਥੇ ਬੈਠੀ ਆ, ਮੈਂ ਨਹੀਂ ਜਾਂਦੀ।
ਜਾ, ਇੱਥੇ ਕਿਵੇਂ ਬਹਿ ਜਾਏਂਗੀ?
ਨਾ ਮੈਂ ਨਹੀਂ ਜਾਂਦੀ, ਉਹਨੂੰ ਕੋਲ ਹੈ ਨਹੀਂ ਕੁਛ, ਮੈਂ ਕਿੱਥੋਂ ਲਿਆਦਾ ਤੁਹਾਨੂੰ?
ਲੈ ਮੁੰਡਿਆ, ਬੱਸ ਜਾਏਗੀ, ਆਪੇ ਜਾਊਗੀ।
ਮੈਂ ਮੈਂ ਬੇਬੇ ਮੈਥੋਂ ਮੈਥੋਂ ਇਹਦਾ ਕੁਛ ਟੁੱਟ ਜੂਗਾ ਤੋਂ ਇਹਦਾ ਟੁੱਟ ਜੂ ਕੁਛ।
ਹਾਂ, ਚੱਲ ਜਵਾਕ ਅੰਦਰ ਵੀ, ਮੁੰਡਾ ਵੀ ਨਹੀਂ ਮਿਲਦਾ ਤੈਨੂੰ, ਅਸੀਂ ਆਦਾ ਰੱਖਾਂਗੇ ਜਵਾਕ।
ਹਾਂ, ਇਹ ਜਲੂਸ ਕੱਢੂਗੇ ਇੱਥੇ
ਚੱਲ ਅੰਦਰ, ਅੰਦਰ ਚੱਲ ਆ ਜਾ।
ਲੈ ਮੈਨੂੰ ਜਵਾਕ ਤਾਂ ਦੇ ਦੋ ਮੇਰਾ।
ਬਹਿ ਕੇ। ਹਾਂ
ਨਹੀਂ ਮਿਲਦਾ ਜਵਾਕ, ਜਾ ਜਾ ਪਰੇ। ਮੁੰਡਾ ਫੜ ਇਹਨੂੰ, ਮੁੰਡੇ ਨੂੰ ਲੈ ਕੇ ਜਾ ਤੂੰ, ਚੱਲ ਤੁਰਦੀ ਲੱਗ, ਜਾ ਜਾ,
ਹਾਂ, ਜੋ ਆਖਰ ਨੂੰ ਮੈਂ ਚੱਕ ਕੇ ਜਾਣਾ ਖੜ ਜਾਵੇ ਤੂੰ।
ਲੈ ਲੈ ਜਾ।
ਹਾਂ ਆਇਆ, ਧਿਆਨ ਦੇ ਜਾਣਗੇ।
ਰੋਊਗਾ ਤੇਰਾ ਤਾਂ ਰੋਂਦੀ ਹੁੰਦਾ ਮਾਂ ਨੂੰ ਦੇਖ ਕੇ।
ਹਾਂ।
ਮੈਂ ਤੈਨੂੰ ਨਾ ਹੱਥ ਜੇ ਨਾ ਬੰਨ, ਢੰਗ ਜੇ ਨਾ ਕਰ, ਚੁੱਪ ਕਰਕੇ ਰੁਪਈਆ ਲੱਖ ਲੈ ਕੇ ਬੜੀ ਘਰੇ, ਉਹਨਾਂ ਚਿਰ ਘਰੇ ਨਾ ਆਈ। ਮੈਂ ਤੈਨੂੰ ਦੱਸਾਂ ਨਾ ਤੈਨੂੰ ਜਵਾਕ ਮਿਲੇ। ਜਾ ਬੱਸ ਚੜ ਜਾ, ਬੱਸ ਆਉਣ ਵਾਲੀ ਹੈ।
ਨਾ ਬੇਬੇ ਮੈਂ ਕਿੱਥੇ ਜਾਊਂਗੀ ਘਰੇ, ਮੈਂ ਹੁਣ ਉਹਨਾਂ ਕੋਲ ਹੈ ਨਹੀਂ, ਹੈ ਨਹੀਂ ਇੰਨੇ ਮੇਰੇ ਕੋਲ ਬੇਬੇ।
ਕਿਤੇ ਮਰਜ਼ੀ ਜਾ, ਆਦੇ ਪਿਓ ਕੋਲੇ ਜਾ। ਕੋਈ ਨਹੀਂ, ਸਭ ਕੁਝ ਹੁੰਦਾ ਧੀਆਂ ਵਾਸਤੇ, ਅਗਲਾ ਸਭ ਕੁਝ ਦੇ ਦਿੰਦਾ।
ਮੈਂ ਇੱਥੇ ਬੈਠੀ ਆ, ਮੈਂ ਕਿਤੇ ਨਹੀਂ ਜਾਂਦੀ, ਮੈਂ ਤਾਂ ਇੱਥੇ ਬੈਠੀ, ਮੈਂ ਤਾਂ ਇੱਥੇ ਬੈਠੀ ਆਂ।
ਕੋਈ ਨਹੀਂ, ਬੈਠੀ ਰਹਿ, ਕਿੰਨਾ ਕੁ ਚਿਰ ਬੈਠੇਂਗੀ? ਕੋਈ ਨੀ, ਮੈਂ ਬਾਹਰ ਹੀ ਲਾਉਣੀ ਆ ਜਾ ਕੇ, ਨਿਮੇੜਦੀ ਆ ਤੇਰਾ ਕੰਮ। ਤੂੰ ਮੁੜਦੀ ਆ ਕਿ ਨਾ? ਐ ਵੜ ਜਾਂਦੀ ਅੰਦਰ।
ਨਾ ਬੇਬੇ ਮੇਰੇ ਘਰੇ ਆ ਜਾਂਦੇ, ਬੇਬੇ ਆ ਜਾਂਦੇ ਘਰੇ।
ਨਾ ਨਾ ਨਾ, ਪਰੇ ਚੱਲ, ਪਰੇ ਜਾ। ਲੱਖ ਰੁਪਈਆ ਲੈ ਕੇ ਆਈ ਘਰੇ ਤਾਂ ਫੇਰ ਵੜਨ ਦੇਵਾਂਗਾ, ਮੈਂ ਘਰੇ ਨਹੀਂ ਵੜਨ ਦਿੰਦੇ। ਉੱਠ ਜਾ।
ਬੇਬੇ ਲੈ ਘਰੇ ਵੀ ਨਹੀਂ ਵੜਨ ਦਿੰਦੇ, ਮੈਂ ਤਾਂ ਇੱਥੇ ਹੀ ਬੈਠੀ ਆ ਨਾ, ਮੈਂ ਕਿੱਧਰ ਜਾਵਾਂ? ਮੈਨੂੰ ਘਰੇ ਵੀ ਨਹੀਂ ਵੜਨ ਦਿੰਦੇ, ਇੰਨੇ ਪੈਸੇ ਮੇਰੇ ਮਾਂ ਪਿਓ ਕੋਲੇ ਕਿੱਥੇ ਆ, ਮੈਂ ਰੋਜ਼ ਇਹਨਾਂ ਨੂੰ ਦੇ ਦੇਣ।
ਲੈ ਕੀ ਕਰੀਏ, ਉੱਥੇ ਰੋਟੀ ਟੁੱਕੀ ਬਾਹਲਾ ਛਕ ਲਿਆ, ਲੰਗਰ ਵਧੀਆ ਬਣਿਆ ਸੀ। ਲੈ ਉਹ ਮੇਰੀ ਨੂੰਹ ਕਿਵੇਂ ਬਾਹਰ ਬੈਠੀ ਐ, ਗੇਟ ਲੱਗਿਆ ਪਿਆ ਹੈਗਾ, ਕੀ ਗੱਲ ਹੋ ਗਈ ਪੁੱਤ?
ਹਾਂ ਬਾਪੂ,
ਤੂੰ ਇੱਥੇ ਕਿਉਂ ਬੈਠੀ ਹੈਗੀ?
ਮੈਨੂੰ ਘਰੋਂ ਬਾਹਰ ਕੱਢਤਾ ਉਹਨਾਂ ਨੇ, ਮਾਂ ਪੁੱਤਾਂ ਨੇ।
ਤੈਨੂੰ ਘਰੋਂ ਬਾਹਰ ਕੱਢਤਾ? ਉਹ ਮੈਨੂੰ ਤਾਂ ਪਹਿਲਾਂ ਹੀ ਪਤਾ ਸੀ, ਉਹ ਕਲੇਸ਼ਣ ਮੇਰੇ ਨਾਲ ਵੀ ਕਲੇਸ਼ ਕਰਦੀ ਸੀਗੀ।
ਹਾਂ, ਮੈਨੂੰ ਕਹਿੰਦੇ, ਮੈਨੂੰ ਕਹਿੰਦੇ ਲੱਖ ਰੁਪਇਆ ਲਿਆ ਤੇਰੇ ਪੇਕਿਆਂ ਤੋਂ। ਬਾਪ ਹਾਂ ਬਾਪੂ,
ਲੱਖ ਰੁਪਈਆ ਕਹਿੰਦੀ ਆ ਪੁੱਤ? ਉਹ ਲੈ ਲੱਖ ਕਹਿੰਦੇ ਮੈਂ ਕਿੱਥੋਂ ਲਿਆਵਾਂ ਹੁਣ? ਮਾੜੀ ਮੋਟੀ ਸੰਗ ਸ਼ਰਮ ਨਹੀਂ ਉਹਨੂੰ।
ਤੇ ਬਾਪੂ ਮਾਈਕਰੋ ਖਾਤਰ ਤਾਂ ਤੂੰ ਦੇ ਦਿੱਤੇ ਸੀ ਪੈਸੇ ਪਹਿਲਾਂ। ਮੈਨੂੰ ਕਹਿੰਦੀ ਮਾਈਕਰੋ ਤਾਂ ਲਿਆ ਤਾ, ਫਿਰ ਮੈਨੂੰ ਕਹਿੰਦੀ ਅਲਮਾਰੀ ਲਿਆ। ਅਲਮਾਰੀ ਨੂੰ ਮੈਂ ਕਿੱਥੋਂ ਲਿਆ? ਅਲਮਾਰੀ ਹੈ ਤਾਂ ਹੈਗੀ ਜਿਹੜੀ ਹੁਣ ਵਿਆਹ ਨੂੰ ਦਿੱਤੀ ਹੈ। ਕਹਿੰਦੀ ਉਹ ਤਾਂ ਖੜਕ ਖੜਕ ਕਰਦੀ ਆ, ਹੁਣ ਤਾਂ ਤੂੰ ਵੀਹ ਹਜ਼ਾਰ ਵਾਲੀ ਮਾਰੀ ਅਲਮਾਰੀ ਲਿਆ। ਮੈਂ ਕਿੱਥੋਂ ਲਿਆ ਬਾਪੂ? ਚੱਲ ਅਲਮਾਰੀ ਨੂੰ ਵੀ ਪੈਸੇ ਤੇ ਇੱਥੋਂ ਮੰਗ ਲੈਂਦੀ, ਤੂੰ ਵੀ ਕਿੱਥੋਂ ਦੇਂਗਾ ਬਾਪੂ ਹੁਣ ਰੋਜ਼?
ਉਹ ਪੁੱਤ ਤੂੰ ਅੰਦਰ ਆ ਜਾ, ਤੂੰ ਇੱਥੇ ਕਿਉਂ ਬੈਠੀ ਆ ਹੁਣ?
ਬਾਹਰ ਹੀ ਨੀ ਖੋਲਦੇ, ਜਵਾਕ ਵੀ ਲੈ ਗਏ ਬਾਪੂ ਮੈਥੋਂ ਖੋ ਕੇ।
ਉਹ ਬਾਹਰ ਖੋਲੋ, ਉਹ ਤੁਸੀਂ ਬਾਹਰ ਤਾਂ ਖੋਲ ਦਿਓ, ਮੈਂ ਖੜਾਂਗਾ ਬਾਹਰ ਕੇ। ਕਿਹਨੇ ਡਾਇਆ ਪੁੱਤ ਬਾਹਰ? ਜੱਗੇ ਨੇ?
ਬੇਬੇ ਨੇ, ਬੇਬੇ ਨੇ ਡਾਇਆ ਬਾਪੂ।
ਅੱਛਾ ਤੇਰੀ ਬੇਬੇ ਨੇ ਡਾਇਆ, ਤੂੰ ਖੜੀ ਹੋ ਜਾ ਪੁੱਤ, ਕੋਈ ਨੀ।
ਬਾਪੂ ਮੈਨੂੰ ਨਾਲ ਲੈ ਚੱਲੀ ਘਰੇ,
ਹਾਂ ਪੁੱਤ ਤੈਨੂੰ ਲੈ ਕੇ ਚੱਲੂੰਗਾ, ਉਹ ਬਾਹਰ ਖੋਲ ਦਿਓ।
ਬਾਹਰ ਨਾ ਡਾ ਦੇ ਕਿਤੇ ਉਹ।
ਆ ਜਾ ਪੁੱਤ ਆ ਜਾ, ਬੋਲੀ ਨਾ।
ਆ ਗਿਆ।
ਉਹ ਆ ਗਿਆ, ਮੈਂ ਤਾਂ ਆਉਣਾ ਹੀ ਸੀਗਾ।
ਹਾਂ, ਅੱਛਾ, ਇਹਨੂੰ ਨਾਲ ਲਈ ਫਿਰਦਾ ਚੜੈਲ ਨੂੰ।
ਉਹ ਆ ਕੀ ਕਰਿਆ ਤੁਸੀਂ?
ਚੱਲ ਚੱਲ ਬਾਹਰ ਹੀ ਚੱਲ, ਅੰਦਰ ਨਹੀਂ ਵੜਨਾ।
ਓਏ ਇੱਥੇ ਬੈਠ, ਉਹ ਇੱਥੇ ਬੈਠੀ,
ਬਾਪੂ ਆ
ਤੂੰ ਵੜਨਾ, ਅੰਦਰ ਵੜ ਜਾ, ਨਹੀਂ ਤੈਨੂੰ ਵੀ ਬਾਹਰ ਕੱਢ ਦੂੰ ਨਾਲ ਹੀ।
ਮੇਰੀ ਗੱਲ ਤਾਂ ਸੁਣ ਲੈ ਤੂੰ।
ਹਾਂ,
ਇੱਥੇ ਬੈਠੀ ਰੋਈ ਜਾਂਦੀ ਆਪਣੀ ਧੀ ਨੂੰ, ਇਹ ਚੰਗੀ ਲੱਗਦੀ ਐ?
ਫਿਰ ਇਹਨੂੰ ਐ ਆਖੇ ਮੁੰਡੇ ਨੂੰ ਨਾ ਪੈਸੇ ਚਾਹੀਦੇ ਲੱਖ ਰੁਪਈਆ, ਮੁੰਡੇ ਨੇ ਸੂਰਜ ਵਾਲੀ ਲਵਾਉਣੀ ਆ, ਉਹ ਕੀ ਕਹਿੰਦੇ ਹੁੰਦੇ ਮੋਟਰ।
ਉਹ ਕੋਈ ਨਹੀਂ ਕੋਈ ਨਹੀਂ, ਬਾਹਰ ਨਹੀਂ ਗੱਲਾਂ ਕਰੀਦੀਆਂ ਹੁੰਦੀਆਂ ਜਿਹੀਆਂ, ਅੰਦਰ ਆ ਜਾਂਦੇ ਸਾਨੂੰ, ਤੂੰ ਐ ਨਾ ਕਲੇਸ਼ ਕਰਿਆ ਕਰ।
ਹਾਂ ਨਾ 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 ਅੰਦਰ ਫੇਰ ਵੜਨ ਦਿਉ, ਹਾਂ ਕਰਵਾਏ ਤੂੰ ਜਾਊਗੇ।
ਉਹ ਕਿੰਨੇ ਰੁਪਏ ਚਾਹੀਦੇ ਨੇ, ਮੈਂ ਦੇ ਦੂੰਗਾ।
ਬਾਪੂ ਕਿੱਥੋਂ ਦੇ ਦੇਣਗੇ?
ਤੂੰ ਕਿਵੇਂ ਦੇ ਦੇਗਾ? ਤੇਰੇ ਪੈਸੇ ਤਾਂ ਸਾਡੇ ਪੈਸੇ ਨਾ,
ਉਹ ਇਹ ਵਿਚਾਰੀ ਕਿੱਥੋਂ ਲਿਆਊਗੀ ਫਿਰ?
ਆਦੇ ਪੇਕਿਆਂ ਤੋਂ ਲਿਆਊਗੀ।
ਉਹ ਪੇਕਿਆਂ ਕੋਲੇ ਕਿਤੇ ਧਰੇ ਪਏ ਨੇ।
ਆਹੋ ਧਰੀ ਪਏ ਹੁੰਦੇ ਸਭ ਕੁਝ ਦਿੰਦਾ ਹੁੰਦਾ।
ਤੂੰ ਮਾੜੀ ਮੋਟੀ ਅਕਲ ਨੂੰ ਹੱਥ ਮਾਰ ਲਿਆ ਕਰ।
ਮੈਂ ਤੈਨੂੰ ਦੱਸਾਂ, ਪਹਿਲਾਂ ਤੂੰ ਚੁੱਪ ਕਰ ਜਾ। ਪਹਿਲਾਂ ਜੋ ਰਿਸ਼ਤਾ ਲਿਆ ਨਾ ਉਦੋਂ ਤੂੰ ਮੂਹਰੇ ਹੋ ਕੇ ਖੜ ਗਿਆ, ਬਥੇਰਾ ਕੁਛ ਦੇਣਗੇ ਉਹਦੇ ਪੇਕੇ। ਉਦੋਂ ਕੀ ਦਿੱਤਾ ਇਹਨੂੰ? ਕੁਛ ਨਹੀਂ ਦਿੱਤਾ ਨੰਗਾ ਨੇ।
ਉਹ ਤੂੰ ਨੰਗ ਨੰਗ ਨਾ ਕਿਹਾ ਕਰ ਸਾਰਾ ਦਿਨ, ਮੇਰੀ ਗੱਲ ਸੁਣ ਲੈ ਚੰਗਾ ਫਿਰ ਜੀ ਤੂੰ।
ਕਹਾਂ ਨਾ ਫਿਰ ਹੋਰ ਕੀ ਕਹਾਂ ਨਾ? ਹੋਰ ਮੈਂ ਉਹਦੇ ਪੇਕਿਆਂ ਨੂੰ ਨੰਗ ਕਹਿ ਲਾਂ? ਮੇਰੇ ਪੇਕਿਆਂ ਨੇ ਤੈਨੂੰ ਵਾਧੂ ਕੁਛ ਦਿੱਤਾ ਸੀ। ਓਏ ਜਿਹੜੇ ਬੇੜਾਂ 'ਚ ਕੋਈ ਲੋਕ ਸਾਈਕਲ ਨਹੀਂ ਸੀ ਦਿੰਦੇ, ਮੇਰੇ ਪੇਕਿਆਂ ਨੇ ਮੋਟਰਸਾਈਕਲ ਦਿੱਤਾ ਸੀ, ਇਹਦੇ ਪੇਕਿਆਂ ਨੇ ਸਾਈਕਲ ਵੀ ਨਹੀਂ ਦਿੱਤਾ।
ਉਹ ਕੋਈ ਉਹ ਕੋਈ ਨਹੀਂ ਕੋਈ ਨਹੀਂ, ਜੇ ਨਹੀਂ ਦਿੱਤਾ ਤਾਂ ਕੀ ਗੱਲ ਐ?
ਹਾਂ
ਪੜਿਆ ਲਿਖਿਆ ਜਵਾਕ ਐ, ਤੂੰ ਮਾੜਾ ਮੋਟਾ ਅਕਲ ਨੂੰ ਹੱਥ ਵੀ ਮਾਰ ਲਿਆ ਕਰ।
ਨਾ ਪੜ੍ਹੀ ਲਿਖੀ ਨੂੰ ਕਿਹੜਾ ਇਹ ਨੌਕਰੀ ਤੇ ਲੱਗੀ ਐ?
ਬਾਪੂ ਆ ਜਾ ਘਰੇ,
ਉਹ ਨੌਕਰੀ ਕਿਹੜੀ ਲੱਗ ਜੂ? ਚੰਗਾ ਫਿਰ ਐਂ ਕਰ,
ਬਾਪੂ ਬਾਹਰ ਨਿਕਲ, ਬਾਹਰ ਬਾਹਰ ਜਾ, ਅੰਦਰ ਨਹੀਂ
ਘਰੇ ਚ।
ਫਿਰ ਚੰਗਾ ਮੈਂ ਕੱਲਾ ਫਿਰ ਮੈਂ ਵੀ ਨਹੀਂ ਅੰਦਰ ਆਉਂਦਾ।
ਵੜਨਾ, ਪਿੰਡ ਜਾ ਦੇ। ਅੱਛਾ ਹੁਣ ਤੂੰ ਬਾਹਰ ਕੇ ਖੜੇਗਾ?
ਆ ਜਾ ਪੁੱਤ ਆ ਜਾ, ਕੋਈ ਨੂੰ ਆ ਜਾਣ ਪੁੱਤ।
ਆ ਜਾ ਪੁੱਤ ਆ ਜਾ। ਦੇਖ ਕਿਵੇਂ ਸ਼ਹਿ ਦੇ ਦੇ ਕੇ ਉਹਨੂੰ ਅੰਦਰ ਬਾੜਦਾ ਹੈ।
ਓਏ ਅੰਦਰ ਨੂੰ ਉਹਦਾ ਕੋਈ ਘਰ 'ਚ ਹਿੱਸਾ ਨਹੀਂ ਹੈਗਾ, ਤੇਰੀ
ਬਾਪੂ
ਘਰ ਚ ਹਿੱਸਾ ਨਹੀਂ ਨਾ ਮੇਰਾ ਤਾਂ ਕੱਲੀ ਨਹੀਂ ਹੈ।
ਕੱਲੀ ਦਾ ਘਰ ਹੈ। ਆ ਜਾ ਪੁੱਤ, ਉੱਥੇ ਆ ਜਾ।
ਬਾਪੂ ਨਾਲੇ ਕੁੱਟ ਕੇ ਕੱਢਿਆ ਬੋਕਰਾਂ ਨਾ ਮੈਨੂੰ।
ਕੋਈ ਨਹੀਂ ਪੁੱਤ, ਮੈਂ ਕਰਦਾ ਇਹਦੇ ਨਾਲ ਗੱਲ।
ਹਾਂ
ਆ ਜਾ ਤੂੰ ਹੁਣ, ਇੱਥੇ ਕਾਹਨੂੰ ਖੜੀ ਐ?
ਖੜੀ ਹੈ, ਖੜੀ ਹੈ ਬਾਪੂ, ਮੈਨੂੰ ਕੁੱਟਣਗੇ ਫੇਰ ਇਹ।
ਹਾਂ ਨਹੀਂ ਪੁੱਤ, ਹੁਣ ਨਹੀਂ ਮੈਂ ਕੁੱਟਣ ਦਿੰਦਾ, ਬਹਿ ਜਾ ਤੂੰ।
ਇੱਥੇ ਬਹਿ ਜਾਨੀ ਆ ਬਾਪੂ। ਬਾਪੂ ਬਹਿ ਜਾ ਉਰੇ।
ਓਏ ਉਰੇ ਆ। ਉਹ ਮਾੜੀ ਮੋਟੀ ਤੈਨੂੰ ਸੰਗ ਨਹੀਂ ਹੈਗੀ? ਇਹ ਵਿਚਾਰੀ ਰੋਈ ਜਾਂਦੀ ਸੀ ਜੇ ਮੈਂ ਨਾ ਆਉਂਦਾ।
ਤੇ ਮੈਨੂੰ ਕਾਹਦੀ ਸੰਗ ਹੋਵੇ? ਸੰਗ ਨੂੰ ਮੈਂ ਕਿਹੜਾ ਇਹ ਕੁੱਟੀ ਐ? ਇਹਦੇ ਘਰ ਵਾਲੇ ਨੇ ਕੁੱਟੀ ਐ, ਮੈਂ ਤਾਂ ਇਹਦੇ ਹੱਥ ਨਹੀਂ ਲਾ, ਪੁੱਛ ਲੈ ਇਹਨੂੰ।
ਇਹਨੇ
ਬਾਪੂ ਇਹਨੇ ਕਟਾਈ ਆ, ਕਹਿ ਕੇ ਕਟਾਈ ਆ, ਕਹਿੰਦੀ ਬੋਕਰੇ
ਹਾਂ ਕੀ ਗੱਲ ਆ?
ਤੂੰ ਜੱਗੇ ਤੋਂ ਤੂੰ ਕਟਵਾਇਆ ਇਹਨੂੰ?
ਨਾ ਕੁੱਟ।
ਮੈਂ ਇੱਕ ਕਟਵਾਇਆ ਜੱਗੇ ਤੋਂ, ਜੱਗੇ ਨੇ ਤੇਥੋਂ ਪੈਸੇ ਮੰਗੇ ਨਹੀਂ? ਮੈਂ ਮੰਗੇ ਪੈਸੇ?
ਪੈਸੇ ਮੰਗੇ ਬਾਪੂ, ਇਹਨੇ ਕਿਹਾ, ਕਹਿੰਦੀ ਪੈਸੇ ਮੰਗ ਤੂੰ ਉਹ ਤੋਂ ਜਾ ਕੇ।
ਦੇਖ ਨੀ, ਦੇਖ ਨੀ ਨੀ ਮੈਨੂੰ ਹਜੇ ਦੋਸ਼ ਦਿੰਦੀ ਐ।
ਇਸੇ ਨੇ ਕਟਵਾਇਆ ਬਾਪੂ, ਬੇਬੇ ਨੇ ਕਟਵਾਇਆ ਮੈਨੂੰ।
ਜੱਗੇ ਨੇ ਮੰਗੇ ਪੈਸੇ, ਮੈਂ ਤੈਨੂੰ ਜੱਗੇ ਨੂੰ ਪੁੱਛ ਲੈ ਫਿਰ ਜੇ ਚਾਹ ਹੋਵੇ।
ਮੈਂ ਸੁਣੀ ਜਾਂਦੀ ਸੀ ਬਾਪੂ, ਮੈਂ ਸੁਣੀ ਜਾਂਦੀ ਸੀ
ਕੋਈ ਨਹੀਂ, ਬਹਿ ਕੇ ਨਾ ਸ਼ਾਂਤੀ ਨਾਲ ਗੱਲ।
ਨਾ ਮੈਨੂੰ ਤਾਂ ਲੋੜ ਨਹੀਂ ਬੈਠਣ ਦੀ।
ਬੋਕਰ ਮਾਰਦੀ, ਬੋਕਰ ਮਾਰਦੀ ਸੁਣੀ ਜਾਂਦੀ ਸੀ ਮੈਂ।
ਬਹਿ ਜਾ ਬਹਿ ਜਾ ਬਹਿ ਜਾ, ਵੱਡੀ ਆ ਗਈ ਬਾਪੂ ਵਾਲੀ।
ਜਦੋਂ ਇਹਨੇ ਬੇਬੇ ਨੇ ਬੇਬੇ ਨੇ ਜੱਕੋ ਜੱਗੇ ਨੂੰ ਆਖਿਆ, ਕਹਿੰਦੀ ਉਹ ਤਾਂ ਪੈਸੇ ਮੰਗ ਲੱਖ ਰੁਪਏ, ਇਹਨੂੰ ਕਹਿੰਦੀ ਵੱਡੀ ਚੀਜ਼ ਦੀ ਡਿਮਾਂਡ ਕਰ ਗਿਆ, ਪੰਜ ਛੋਟੀ ਨੀ। ਇਹਨੇ ਆਖਿਆਗਾ।
ਆ ਦੇਖ ਲੈ,
ਨਾ ਫਿਰ ਜੇ ਤੈਨੂੰ ਸੁਣਦਾ ਹੈ, ਫਿਰ ਲਿਆ ਨਾ ਚੁੱਪ ਕਰਕੇ, ਕਾਹਤੋਂ ਨਹੀਂ ਜਾਂਦਾ?
ਮੈਂ ਲਿਆ ਮੈਂ ਕਿੱਥੋਂ ਬੇਬੇ?
ਉਹ ਕਿੱਥੋਂ ਲਿਆਵੇ ਇਹ ਮਾੜਾ ਮੋਟਾ? ਤੂੰ ਸਿਆਣੀ।
ਕੋਈ ਨਹੀਂ, ਤੇਰੇ ਪਿਓ ਕੋਲੇ ਕਿੱਲਾ ਜ਼ਮੀਨ ਦਾ ਗਹਿਣੇ ਧਰ ਦੇ।
ਲੈ ਬੇ ਬਾਪੂ ਆਈ ਕਰਦੇ ਨੇ ਤਾਂ।
ਉਹ ਤੂੰ ਹੁਣ ਇਹਨਾਂ ਦੀ ਜ਼ਮੀਨ ਬਕਾਏਂਗੀ ਆਪਣੀ ਮੋਟਰ ਵਾਸਤੇ?
ਕੀ ਗੱਲ ਆ, ਬਕਿਆਉਣੀ ਨਹੀਂ ਫਿਰ?
ਉਹ ਤੂੰ
ਧੀਆਂ ਨੂੰ ਪੀ- ਧੀਆਂ ਨੂੰ ਪਿਓ ਦਿੰਦੀ ਹੁੰਦੀ ਆ ਨਾ, ਤੂੰ ਨਹੀਂ ਦਿੰਦਾ ਨਾ, ਮੈਂ ਨਹੀਂ ਲਿਆਉਂਦੀ ਪੇਕਿਆਂ ਤੋਂ।
ਬਾਪੂ ਮੈਂ ਤਾਂ ਛਿੱਤਰ ਖਾ ਲੂੰ, ਪਰ ਮੈਂ ਪੇਕੇ ਤੋਂ ਪੈਸੇ ਨਹੀਂ ਲਿਆਉਂਦੀ।
ਮੈਨੂੰ ਇਹ ਦੱਸ, ਪਹਿਲਾਂ ਜਦੋਂ ਪਹਿਲਾਂ ਜਦੋਂ ਆਪਾਂ ਘਰ ਵਾਲੀ ਮੋਟਰ ਲਾਈ ਹੈ, ਮੇਰਾ ਭਰਾ ਉਦੋਂ ਵੀ ਪੈਸੇ ਦੇ ਕੇ ਗਿਆ ਸੀ, ਤਾਂ ਮੇਰੇ ਪੇਕਿਆਂ ਤੋਂ ਮੰਗਾਏ ਸੀ।
ਉਹ ਮੇਰੀ ਮੇਰੀ ਗੱਲ ਸੁਣ ਲੈ ਤੂੰ, ਜੇ ਕਿਤੇ ਆਪਣੀ ਨੂੰਹ ਵਗ ਜਾਂਦੀ ਉਹ ਆਪਣੇ ਤੇ ਦਾਵਾ ਕਰ ਦਿੰਦੀ, ਫੇਰ ਤੈਨੂੰ ਪਤਾ ਲੱਗ ਤੇਰੇ ਤੇ ਪਰਚਾ ਹੋ ਜਾਣਾ, ਪਰਚਾ ਦਾਜ ਦਾ।
ਹਾਂ ਆਹੋ, ਸਿਖਾ ਦੇ, ਸਿਖਾ ਦੇ ਇਹਨੂੰ, ਸਿਖਾ ਕੇ ਕਰ ਥਾਣੇ ਤੇ ਲੈ ਜਾ ਇਹਨੂੰ।
ਹੋ ਜਾਂਦਾ ਬਾਪੂ ਇਹ?
ਹੋਰ ਪੁੱਤ, ਦਾਜ ਦਾ ਪਰਚਾ ਹੋ ਜਾਂਦਾ ਜਿਹੜਾ ਦਾਜ
ਹਾਂ, ਐ ਕਰ,
ਫਿਰ ਮੈਂ ਹੁਣ ਆਹੀ ਕਰੂੰ ਬਾਪੂ,
ਮੰਗਦੇ।
ਲੈ ਜਾ।
ਨਹੀਂ ਪੁੱਤ, ਤੂੰ ਕੁਛ ਨਹੀਂ ਕਰਨਾਗਾ ਮੇਰੇ ਹੁੰਦੀ।
ਹੁਣ ਮੈਂ ਆਹੀ ਕਰੂੰ, ਆਹੀ ਕਰੂੰ ਹੁਣ
ਦੇਖ,
ਹਾਂ,
ਮੈਂ।
ਸਿਖਾ ਦੇ, ਹੋਰ ਮੱਤਾਂ ਦੇ ਦੇ ਇਹਨੂੰ, ਚੰਗੀਆਂ ਮੱਤਾਂ ਦੇ ਦੇ ਇਹਨੂੰ, ਮਾੜੀਆਂ ਮੱਤਾਂ ਦਿੰਦੇ।
ਉਹ ਇਹ ਤਾਂ ਚੰਗੀ ਮੰਨਦਾ ਮੈਂ ਜਿਹੜੀ ਬੈਠੀ ਰਹੀ, ਚੰਗੇ ਘਰ ਦੀ ਐ। ਤੂੰ ਕਿਹੜੀਆਂ ਗੱਲਾਂ ਕਰਦੀ ਐ?
ਅਮਾ ਲਾਤੀ ਨਾ ਲੁੱਤੀ, ਹੁਣੇ ਕਹਿਣ ਲੱਗੀ ਮੈਂ ਤੁਹਾਡੇ ਤੇ ਪਰਚਾ ਕਰ ਦੂੰ, ਹੁਣੇ ਇਹ ਚੀਜ਼ ਭਾਲੂਗੀ।
ਬਾਪੂ ਆਈ ਨਹੀਂ ਖੜਾ ਛੱਡ ਦੇ ਮੇਰਾ, ਮੈਨੂੰ ਜਾਣ ਦੇ, ਫਿਰ ਮੈਂ ਪਰਚਾ ਹੀ ਕਰਾਇਆ ਆਉਣੀ ਆ।
ਨਹੀਂ ਨਹੀਂ ਪੁੱਤ, ਤੂੰ ਬੈਠੀ ਰਹਿ, ਬੈਠੀ ਰਹਿ, ਕਿਧਰੇ ਨਹੀਂ ਜਾਣਾ।
ਤੂੰ ਨਿਕਲ ਕੇ ਦੇਖ ਬਾਹਰ, ਬਾਹਰ ਨਿਕਲ ਦੇ ਮਾਂ ਕੁੰਡੀ ਲੈ ਕੇ ਨਾ ਤੇ ਦੇ ਦੇ ਕੁੰਡੀ, ਨਾਲੇ
ਨਾ ਹੁਣ ਤਾਂ ਤੁਸੀਂ ਮੈਨੂੰ ਬਾਹਰ ਕੱਢਿਆ ਸੀ।
ਹੁੰਦੀਆਂ ਤਾਂ ਤੂੰ ਖਾ,
ਤਾਂ ਇਹਦੇ ਬੁੜੇ ਦੀਆਂ ਲੱਤਾਂ
ਲੈ ਬਾਪੂ,
ਤੂੰ ਹੁੱਜਾਂ ਖਾਏਂਗੀ ਮੈਥੋਂ।
ਤੋੜੂ, ਮੈਂ ਤੋੜੂ ਤੇਰੀਆਂ।
ਬਾਪੂ ਮੈਂ ਜਾਨੀ ਆ ਥਾਣੇ,
ਗੱਲ ਨਹੀਂ। ਨਹੀਂ
ਤੂੰ ਜਾ ਕੇ ਦਿਖਾ
ਮੈਂ ਜਾਨੀ ਆ,
ਪੁੱਤ, ਕਿਧਰੇ ਨਹੀਂ ਜਾਣਾ।
ਸਾਡੇ ਤੇ
ਮੈਂ ਜਾਊਂ ਹੁਣ,
ਨਹੀਂ ਪੁੱਤ, ਨਹੀਂ ਪੁੱਤ,
ਮੋੜ
ਜਾਊਂਗੀ ਹੁਣ ਮੈਂ।
ਤੂੰ ਚਾਹ ਬਣਾ ਪੁੱਤ ਜਾ ਕੇ, ਜਾਂ ਚਾਹ ਬਣਾ ਮੇਰੇ ਵਾਸਤੇ।
ਹਾਂ, ਤੂੰ ਹੀ ਕਰਿਆ ਕੰਮ ਜਿੰਨਾ ਕਰਿਆ।
ਚਾਹ ਨੀ ਬਾਪੂ, ਮੈਨੂੰ ਜਾਣ ਦੇ, ਇਹ ਫੇਰ ਹੀ ਲੋਟ ਆਉਣਗੇ ਮਾਂ ਪੁੱਤ।
ਉਹ ਦੇਖ ਲੈ ਹੁਣ, ਹੁਣ ਦੇਖ ਲੈ ਕਰਵਾਉਣਾ ਦਾਵਾ।
ਤੂੰ ਹੀ ਭੇਜਦਾ, ਤੂੰ ਕਰਵਾਉਣਾ, ਮੈਂ ਨਹੀਂ ਕਰਵਾਉਂਦੀ।
ਉਹ ਤੂੰ ਹੀ ਕਰਾਉਣੀ ਹੈ ਸਾਰੇ ਕੰਮ, ਤੂੰ ਹੀ ਪੰਗੇ ਕਰਦੀ ਹੈ ਸਾਰੇ।
ਚੱਲ ਬਾਪੂ ਨਾ ਮਾਰ, ਨਾ ਮਾਰ।
ਕੋਈ ਨਹੀਂ ਪੁੱਤ, ਤੂੰ ਤਾਂ ਚਾਹ ਬਣਾ ਜਾ ਕੇ। ਹਾਂ ਹਾਂ, ਬਣਾ ਪੁੱਤ ਜਾ।
ਮੈਂ ਤਾਂ ਚਾਹ ਬਣਾ ਕੇ ਲਿਆਉਣੀ ਆ, ਪਰ ਜੇ ਨਾ ਸੁਧਰੀ ਤਾਂ ਮੈਂ ਥਾਣੇ ਜਾਊਂ, ਪਰਚਾ
ਤੂੰ ਜਾ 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 ਕੇ ਚਾਹ ਦੀ ਘੁੱਟ
ਕੋਈ ਨਹੀਂ ਪੁੱਤ, ਸਾਰਾ ਕੁਝ ਫੇਰ ਕਰੀਏ ਦੇਣਾ।
ਪਰਚਾ ਕਰਾਇਆ ਨਾ ਫੇਰ ਪਤਾ ਲੱਗੂ ਤੈਨੂੰ।
ਕਰ ਲਾ, ਆ ਪਰਚਾ ਕਰਾ ਦੇਂਗੀ ਤੂੰ, ਦੋ ਮਾਰੂੰਗਾ ਤੇਰੀਆਂ ਫੜ ਕੇ ਬੁੜੇ ਤੋਂ।
ਜਾਵਾਂ ਨਾ ਫਿਰ ਮੈਂ ਜਾਨੀ ਆ,
ਐ ਕਿਵੇਂ ਵਗ ਜਾਏਂਗੀ?
ਵਗ ਜਾ ਪੁੱਤ, ਵਗ ਜਾ, ਮੇਰੀ ਮੰਨ ਪੁੱਤ।
ਜਾਨੀ ਆ ਫਿਰ।
ਚਾਹ ਬਣਾ, ਚਾਹ ਬਣਾ, ਚਾਹ ਬਣਾ ਕੇ ਲੈ ਮੇਰੀ।
ਹਾਂ ਹਾਂ, ਕੋਈ ਨੀ, ਪਰਚਾ ਕਰਾਏਂਗੀ ਵਿੱਚੇ ਤੇਰੇ ਸਹੁਰੇ ਦਾ ਨਾਂ ਆਊ।
ਸਹੁਰੇ ਨੂੰ ਤਾਂ ਮੈਂ ਕਢਾ ਦੂੰ ਵਿੱਚੋਂ, ਮੈਂ ਕਹਿ ਦੂੰਗੀ ਮੇਰਾ ਸਹੁਰਾ ਨੀ ਮੰਗਦਾ,
ਹਾਂ, ਨਾ ਹੀ ਇਹਦਾ ਬੁਲਾ ਮਾਰੇ।
ਪੁੱਤ ਲੜੀ ਜਾਣਾ ਮੇਰੇ ਖੜੇ ਤੇ ਕੋਈ ਲੜੀ ਜਾਂਦੀ, ਤੂੰ ਵਗ ਜਾ, ਚਾਹ ਬਣਾ ਲੈ।
ਮਾਂ ਪੁੱਤ ਮੰਗਦੇ ਨੇ। ਜਾਨੀ।
ਦੇਖ ਕਿਵੇਂ ਬੋਲਦੀ ਹੈ, ਕਿਵੇਂ ਜੀਭ ਲਾਤੀ ਨਾ, ਬੋਲਣ ਲੱਗੀ ਚਬਰ ਚਬਰ।
ਉਹ ਸਾਰੀ ਤੂੰ ਪਹਿਲਾਂ ਮੂਹਰੇ ਬੋਲਣ ਲਾਈ ਐ।
ਮੈਂ ਨੀ ਸਾਰੇ ਕਾਸੇ ਦੀ ਜੜ ਤੂੰ ਐ।
ਹਾਂ, ਤੂੰ ਨਾ
ਤੂੰ ਕਿਧਰੋਂ ਹੀ ਆ ਗਿਆ, ਅਹ ਕਿਧਰੋਂ ਹੀ ਆ ਕੇ ਤੈਨੂੰ ਅੰਦਰ ਬਾੜ ਲਿਆ। ਚੰਗੀ ਭਲੀ ਭੇਜਤੀ ਸੀ, ਆਪੇ ਲਿਆਉਂਦੀ ਲੱਖ ਰੁਪਈਆ।
ਓਏ
ਆ ਚੰਗੀਆਂ ਮੱਤ- ਨਾ ਮੇਰੀ ਗੱਲ ਸੁਣ, ਆ ਮੱਤਾਂ ਚੰਗੀਆਂ ਦੇਤੀਆਂ, ਤੂੰ ਕਹਿੰਦਾ ਕਿ ਪਰਚਾ ਕਰਦੇ, ਦਾਵਾ ਕਰਦੇ ਨਾ ਤੇ ਹੋਰ ਸਿਖਾਤੀ।
ਉਹ ਤਾਂ ਬੈਠੀ ਵਿਚਾਰੀ ਰੋਈ ਜਾਂਦੀ ਸੀ, ਉਹ ਬੈਠੀ ਰੋਈ ਜਾਂਦੀ ਸੀਗੀ।
ਆ ਹੋਈ ਜਾਂਦੀ ਸੀ ਰੋਣ ਨੂੰ ਕੋਈ ਉਹਦਾ ਬੇਰ ਨਹੀਂ ਡੁੱਲੇ।
ਹਾਂ, ਤੂੰ ਤਾਂ ਕਹਿੰਦਾ ਉਹ ਮੈਨੂੰ ਤੂੰ ਐਂ ਦੱਸ ਜੱਗਾ ਕਿੱਥੇ ਆ, ਮੈਂ ਜੱਗੇ ਨਾਲ ਕਰਦਾ ਗੱਲ।
ਮੈਨੂੰ ਨੀ ਪਤਾ ਇੱਧਰ ਹੋਊਗਾ ਮੱਝਾਂ ਨੀਰਾ ਨੂਰਾ ਪਾਉਂਦਾ।
ਹਾਂ, ਪਹਿਲਾਂ ਤੇਰੇ ਹੁੱਜਾਂ ਲਾਉਣ ਵਾਲੇ ਲਾਏ ਲਾਉਂ ਜੱਗੇ ਦੇ।
ਜਾ ਲਾ ਲਾ ਜੱਗਾ ਵਾਲੀ ਗੱਲ, ਜਿੱਦੇ ਜੱਗੇ ਨੇ ਸਿੱਟ ਲਿਆ ਫੜ ਕੇ ਉਹਦੇ ਪਤਾ ਲੱਗੂ ਤੈਨੂੰ। ਲਾਉਣੇ ਨੇ ਤੇਰੇ ਫੜ ਕੇ ਸਿੱਟਣਾ ਐ ਤੂੰ। ਵੱਡਾ ਆ ਗਿਆ ਮੇਹਾਤੀ, ਚੰਗੀਆਂ ਨੂੰ ਮੱਤਾਂ ਦੇ ਤੀਆਂ, ਉਹਨੂੰ ਕਹਿੰਦਾ ਐ ਕਰ, ਦਾਵਾ ਕਰਦੇ, ਪਰਚਾ ਕਰਦੇ ਦਾਜ ਦਾ। ਦੇਖ ਜਮੇ ਚੁੱਪ ਸੀ ਨੀ, ਉਹ ਜਮਾਂ ਨਹੀਂ ਸੀ ਬੋਲਦੀ, ਬੁੜੇ ਨੂੰ ਦੇਖ ਕੇ ਚੰਬਲ ਗਈ, ਬੋਲਣ ਲੱਗ ਗਈ। ਦੇਖ ਲਾ ਮੂੰਹ ਚ ਜ- ਜੀਭ ਆ ਗਈ ਉਹਦੇ, ਕਿੱਦਾਂ ਦੀ ਲੱਗੀਆਂ ਹੁਣ ਬੋਲਣ। ਤੜਕੇ ਤਾਂ ਮੈਨੂੰ ਕਿਵੇਂ ਪਹਿਲਾਂ ਬੋਲਦੀ ਚਬਰ ਚਬਰ, ਹੁਣ ਫੇਰ ਬੋਲ ਕੇ ਗਈ ਐ। ਦੇਖ ਲਾ, ਗਰੀਬ ਘਰ ਦੀ ਵੀ ਬੋਲਦੀ, ਅਮੀਰ ਘਰ ਦੀ ਹੋਵੇ ਤਾਂ ਲੱਛਣ ਕਰੇ ਹੈ। ਕੋਈ ਗੱਲ ਨਹੀਂ ਬੁੜੇ ਨੂੰ, ਕੋਈ ਗੱਲ ਨਹੀਂ ਕਰਕੇ ਨਾ ਬੁੜੇ ਨੂੰ ਸਿੱਧਾ ਲੱਖ ਰੁਪਏ ਤੇ ਤੂੰ ਮੰਗਾ ਕੇ ਛੱਡਾਂਗੇ। ਲਿਆਉਂਦੀ ਕਿਵੇਂ ਨਹੀਂ ਤੂੰ ਦੇਖਦੀ ਜਾਈਂ।